ਹੈ ਤੇ ਅੱਜ ਸਵੇਰ ਦੀਆਂ ਮਹਿਫਲਾਂ ਦੇ ਵਿੱਚ ਕੀਤੇ ਵਾਅਦੇ ਮੁਤਾਬਕ ਵੀਰ ਜਤਿੰਦਰ ਜੀ ਹਾਜ਼ਰ ਹੋ ਰਹੇ ਨੇ। ਜਤਿੰਦਰ ਜੀ ਲੰਮੇ ਸਮੇਂ ਤੋਂ ਜਿੱਥੇ ਵੱਖ-ਵੱਖ ਅੰਬਰੇਲਾ ਦੇ ਹੇਠਾਂ ਉਹਨਾਂ ਨੇ ਹੁਣ ਤੱਕ ਆਪਣੀ ਜੋ ਸੇਵਾਵਾਂ ਨੇ ਉਹ ਤੁਹਾਡੇ ਲਈ ਪੇਸ਼ ਕੀਤੀਆਂ। ਫਾਈਨਾਂਸ ਦੇ ਖੇਤਰ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਬੜਾ ਅਨਸਟੇਬਲ ਜਿਹਾ ਮਾਹੌਲ ਕੁਝ ਲੋਕ ਮਹਿਸੂਸ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਕੰਟਰੀ ਦੇ ਵਿੱਚ ਸ਼ਾਇਦ ਹਾਲੇ ਵੀ ਰਿਸੈਸ਼ਨ ਨਹੀਂ ਮੁੱਕੀ। ਰਿਸੈਸ਼ਨ ਆਪਣੀ ਥਾਂ, ਲੇਕਿਨ ਸਮੇਂ ਦੇ ਮੁਤਾਬਕ ਜਦੋਂ ਤੁਹਾਨੂੰ ਸੜਕ ਦੇ ਉੱਤੇ ਗੱਡੀ ਚਲਾਉਂਦਿਆਂ ਕਿਹਾ ਜਾਵੇ ਕਿ you should drive to the conditions, ਸੋ ਇਸੇ ਤਰ੍ਹਾਂ ਤੁਹਾਡੇ ਜਿਹੜੇ ਆਰਥਿਕ ਫੈਸਲੇ ਨੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਆਪਣੀਆਂ ਜਿਹੜੀਆਂ ਡਰਾਈਵਰੀ ਦੀਆਂ ਸਕਿੱਲਸ ਆ ਉਹਨਾਂ ਨੂੰ ਕੰਡੀਸ਼ਨਸ ਦੇ ਮੁਤਾਬਕ ਢਾਲਣਾ ਪੈਂਦਾ। ਮੁਲਕ ਦੇ ਵਿੱਚ ਰਿਸੈਸ਼ਨ ਨੂੰ ਦੇਖਦਿਆਂ ਹੋਇਆਂ ਕਿੰਨੇ ਸਾਰੇ ਡਿਸੀਜਨ ਆ ਜਿਨ੍ਹਾਂ ਨੂੰ ਤੁਹਾਨੂੰ ਰਿਵਿਊ ਕਰਨਾ ਪੈਂਦਾ, ਔਰ ਇਹਦੇ ਵਿੱਚ ਸਭ ਤੋਂ ਵੱਡੀ ਮਦਦ ਉਹਨਾਂ ਲੋਕਾਂ ਦੀ ਹੁੰਦੀ ਆ ਜਿਹੜੇ ਪ੍ਰੋਫੈਸ਼ਨਲ ਨੇ ਔਰ ਤੁਹਾਡੇ ਲਈ ਇਸ ਗੱਲ ਦਾ ਹਮੇਸ਼ਾ ਖਿਆਲ ਰੱਖਦੇ ਆ ਕਿ ਤੁਹਾਡੇ ਹਿੱਤਾਂ ਦਾ, ਫਾਈਨੈਂਸ਼ੀਅਲ ਮਾਮਲਿਆਂ ਦੇ ਵਿੱਚ ਤੁਹਾਡੇ ਪਰਿਵਾਰ ਦਾ, ਤੁਹਾਡੇ ਫਿਊਚਰ ਦਾ ਅੱਗੋਂ ਉਹਨਾਂ ਨੇ ਸੁਰੱਖਿਆ ਕਿਵੇਂ ਦੇਣੀ ਆ। ਇਹਨਾਂ ਵਿੱਚੋਂ ਇੱਕ ਨੇ ਅੱਜ ਲੋਨਸ ਐਂਡ ਮੋਰਗੇਜਸ the team ਵੱਲੋਂ ਵੀਰ ਜਤਿੰਦਰ ਹੁਣੀ, ਜਿਹੜੇ ਕਿ ਅੱਜ ਸਾਨੂੰ ਇਹ ਜਾਣਕਾਰੀ ਦੇਣਗੇ ਕਿ ਜਦੋਂ ਲੋਨ ਦੀ ਗੱਲ ਆਉਂਦੀ ਆ ਉਹਦੇ ਵਿੱਚ ਬਿਜ਼ਨਸ ਲੋਨ ਨੂੰ ਲੈ ਕੇ ਕਿਹੜੇ ਫੈਸਲੇ ਕਿਵੇਂ ਕਰਨੇ ਤੁਸੀਂ, ਰੀਫਾਈਨਾਂਸ ਕਿਵੇਂ ਕਰਨਾ ਲੋਨ ਆਪਣਾ ਤੇ ਰੀਸਟਰਕਚਰ ਕਿਵੇਂ ਕਰਨਾ। ਇਹ ਅੱਜ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਜਤਿੰਦਰ ਜੀ ਕਰਨਗੇ। ਜਤਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you very much Parminder ਭਾਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ। ਤੇ ਅੱਜ ਕਾਫੀ ਦਿਨਾਂ ਬਾਅਦ, ਮੇਰੇ ਖਿਆਲ ਸਾਲ ਹੀ ਹੋ ਗਿਆ ਹੋਣਾ, ਇੱਕ ਸਾਲ ਬਾਅਦ ਦੁਬਾਰਾ ਇੱਥੇ ਤੁਹਾਡੇ ਦਰਸ਼ਨ ਹੋਏ ਨੇ।
ਸੈਕਟਰ ਸਤਾਰਾਂ ਦੀ ਨਵਦੀਪ ਟੈਕਸਟਾਈਲਜ਼ ਦੀ ਹੱਟੀ ਤੋਂ ਲਿਆਂਦਾ ਗਿਆ ਤੁਹਾਡਾ ਜਿਹੜਾ ਡੱਬੀਆਂ ਵਾਲਾ ਕੋਟ ਆ, ਇਹ ਬਹੁਤ ਸੋਹਣਾ ਲੱਗ ਰਿਹਾ।
ਝੱਗਾ ਕੋਟ ਛੱਤੀ।
ਝੱਗਾ ਤਾਂ ਚਲੋ ਮੈਨੂੰ ਲੱਗਦਾ ਸਹੁਰਿਆਂ ਨੇ ਦਿੱਤਾ ਹੋਣਾ, ਮੈਨੂੰ ਵੀ ਮੇਰੇ ਸਹੁਰੇ ਧਾਰੀਆਂ ਵਾਲਾ ਝੱਗਾ ਦਿੰਦੇ ਆ, ਪਰ ਜਿੱਦਾਂ ਵੀ ਆ ਤੁਸੀਂ ਸੋਹਣੇ ਲੱਗਦੇ ਆ।
ਅੱਛਾ ਜੀ,
ਬਸ
ਚਲੋ ਸ਼ੁਕਰ ਹੈ ਜੀ, thank you ਜੀ ਵੈਰੀ ਮੱਚ।
ਪਤਾ ਲੱਗਦਾ ਮੁੰਡਾ ਬਾਹਰਲੇ ਮੁਲਕ ਰਹਿੰਦਾ।
ਬਾਹਰਲੇ ਮੁਲਕ ਰਹਿੰਦਾ, ਠੀਕ ਹੈ ਜੀ, ਪਤਾ ਲੱਗਦਾ ਚੰਡੀਗੜ੍ਹੋਂ ਹੈ, ਪਤਾ ਲੱਗਦਾ ਮੁੰਡਾ ਚੰਡੀਗੜ੍ਹੋਂ ਹੈ।
ਹਾਂ, ਨਹੀਂ, ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ। ਮੈਨੂੰ ਇਹ ਵੀ ਲੱਗਦਾ ਵੀ ਤੁਸੀਂ ਜ਼ਿੰਦਗੀ 'ਚ ਦੋਸਤ ਬਹੁਤ ਕਮਾਏ।
ਹਾਂਜੀ।
ਨਿੱਜੀ ਤੌਰ ਤੇ ਮੈਨੂੰ ਜਿੰਨੀ ਵਾਰ ਵੀ ਤੁਹਾਡੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ, ਮੈਨੂੰ ਪਰਸਨਲੀ ਇਸ ਗੱਲ ਤੇ ਬਹੁਤ ਫਖਰ ਹੋਇਆ ਕਿ ਤੁਸੀਂ ਜਿੰਨੇ ਕੁ ਸਲੂਕ ਦੇ ਨਾਲ ਯਾਰ ਕਮਾਏ ਆ ਉਹ ਵੀ ਸਲੂਕਾਂ ਵਾਲੇ ਹੀ ਆ।
ਹੂੰ
ਤੇ ਇਹ ਬਾਬੇ ਦੀ ਕਿਰਪਾ ਹੀ ਆ। ਚੰਗਾ ਹੋਇਆ ਤੁਸੀਂ ਹੱਥ ਜੋੜਤੇ, ਕਿਉਂਕਿ ਅੱਜ ਦੀ ਦੁਨੀਆ ਦੇ ਵਿੱਚ ਚੰਗੇ ਮਿੱਤਰ ਲੱਭਣੇ ਬੜੇ ਔਖੇ ਆ ਤੇ ਇਹਦਾ ਸ਼ੁਕਰਾਨਾ ਕਰਨਾ ਬੜਾ ਲਾਜ਼ਮੀ ਆ।
ਬਹੁਤ ਔਖੇ ਨੇ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਜ਼ਰੂਰੀ ਹੈ ਜੀ।
ਸੋ ਸਦਾਵਰ ਪੱਡਾ ਜੀ ਜਿਹੜੇ ਆ ਉਹ ਹੇਸਟਿੰਗਸ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ, ਤੇ ਬ੍ਰਿਸਬਨ ਤੋਂ ਸਾਡਾ ਵੀਰ ਸੁਰਜੀਤ ਸੰਧੂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਭਾਈ।
ਤੇ ਇਹਨਾਂ ਮਿੱਤਰਾਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਅੱਜ ਜਿਹੜੀਆਂ ਗੱਲਾਂ ਕਰਨੀਆਂ ਉਹ ਤੋਂ ਪਹਿਲਾਂ ਮੈਂ ਆਪਣੀ ਸਕਰੀਨ ਦੇ ਉੱਤੇ ਜਿਹੜੇ ਮੋਰਗੇਜ ਐਡਵਾਈਜ਼ਰ ਆ ਸਾਡੇ, ਉਹਨਾਂ ਦੀ ਅਸਲ ਦੇ ਵਿੱਚ ਜ਼ਰੂਰਤ ਕਿਵੇਂ ਆ, ਕਿੱਥੇ ਆ, ਇੱਥੋਂ ਸ਼ੁਰੂਆਤ ਪਹਿਲਾਂ ਕਰਾਂਗੇ।
ਹੂੰ
ਤੇ ਲੋਨਸ ਐਂਡ ਮੋਰਗੇਜਸ ਵਾਲੇ ਜਿਹੜੇ ਤੁਹਾਡੀ ਟੀਮ ਦੇ ਮੈਂਬਰਾਂ ਨੇ, ਅਸਲ ਦੇ ਵਿੱਚ ਉਹਨਾਂ 'ਚ ਕਿਹੜੇ-ਕਿਹੜੇ ਗੁਣ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਉਹਨਾਂ ਤੇ ਟਰਸਟ ਕੀਤਾ ਜਾ ਸਕੇ। ਸੋ ਸ਼ੁਰੂਆਤ ਆਪਾਂ ਇੱਥੋਂ ਕਰਾਂਗੇ ਤੇ ਫਿਰ ਆਪਾਂ ਉਸ ਵਿਸ਼ੇ ਤੇ ਆਵਾਂਗੇ ਜਿਹਦੇ ਬਾਰੇ ਮੈਂ ਭੂਮਿਕਾ ਦੇ ਵਿੱਚ ਜ਼ਿਕਰ ਕੀਤਾ ਸੀ।
ਹੂੰ ਜੀ ਜੀ।
ਸੋ ਲੋਨਸ ਐਂਡ ਮੋਰਗੇਜਸ ਦੇ ਉੱਤੇ ਹੀ ਯਕੀਨ ਕਿਉਂ ਕੀਤਾ ਜਾਵੇ?
ਲੋਨਸ ਐਂਡ ਮਾਰਗੇਜਸ ਤੇ ਯਕੀਨ ਇਸ ਕਰਕੇ ਕੀਤਾ ਜਾਵੇ ਜੀ ਕਿ ਅਸੀਂ, ਮੈਂ ਹਮੇਸ਼ਾ ਪਹਿਲਾਂ ਵੀ ਇਹ ਕਹਿੰਦਾ ਹੁੰਦਾ ਕਿ ਅਸੀਂ ਇੱਕ ਹੋਲਿਸਟਿਕ ਪਿਕਚਰ ਦੇਖਦੇ ਹਾਂ, ਪੂਰੀ ਤਰ੍ਹਾਂ ਦੀ ਪਿਕਚਰ ਦੇਖਦੇ ਹਾਂ।
ਕੀ ਬਾਤ ਆ।
ਇਹ ਨਹੀਂ ਹੈਗਾ ਕਿ ਸਿਰਫ ਲੋਨ ਕਰਾਉਣਾ ਬੰਦੇ ਨੂੰ, ਮਨਾ ਵੀ ਕਰੀਦਾ ਹੈ ਕਿ ਤੁਹਾਡੀ ਇਹ ਸਿਚੁਏਸ਼ਨ ਹਲੇ ਨਹੀਂ ਹੈ, ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰੋ, ਇਹਨਾਂ ਦੇ ਉੱਤੇ ਆਪਣਾ ਜਿਹੜੇ ਟੌਪਿਕਸ ਨੇ ਉਹਨਾਂ ਨੂੰ ਸੈੱਟ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਦੇ ਉੱਤੇ ਕੰਮ ਕਰੋ।
ਹਾਂ ਹਾਂ,
ਸੋ ਉਦਾਹਰਨ ਜੀ, ਉਦਾਹਰਨਾਂ ਬਹੁਤ ਨੇ।
ਥੋੜੀ ਜਿਹੀ ਉਦਾਹਰਨ ਦਿਓ।
ਉਦਾਹਰਨ ਦੇ ਵਿੱਚ ਇੱਕ ਰੀਸੈਂਟ ਕੇਸ ਆਇਆ ਸੀਗਾ, ਉਹਨਾਂ ਦਾ that level coffee high ਸੀਗਾ ਤੇ that level coffee high ਸੀਗਾ।
ਓ
ਫਿਰ ਉਹਨਾਂ ਦੀ ਉਹਨਾਂ ਦੀ ਜਿਹੜੀ ਇਨਕਮ ਹੈ, ਸੇਵਿੰਗਸ ਹੈ, ਉਹ ਇੰਨੀ ਜ਼ਿਆਦਾ ਨਹੀਂ ਸੀਗੇ ਤੇ ਉਹ ਕਿਸੇ ਦੇ ਇਨਫਲੂਐਂਸ ਦੇ ਵਿੱਚ ਆ ਕੇ ਕਿ ਹਾਂਜੀ ਮੈਂ ਪ੍ਰਾਪਰਟੀ ਬਾਏ ਕਰਨੀ, ਮੈਂ ਪ੍ਰਾਪਰਟੀ ਬਾਏ ਕਰਨੀ। ਤਾਂ ਓਵਰਆਲ ਜਦੋਂ ਉਹਨਾਂ ਦਾ ਪਿਕਚਰ ਦੇਖਿਆ ਗਿਆ ਤਾਂ ਉਹ ਪਿਕਚਰ ਦੇ ਵਿੱਚ ਮਤਲਬ ਉਹ ਨਹੀਂ ਆ ਰਹੇ ਸੀਗੇ ਕਿ ਉਹਨਾਂ ਨੂੰ ਅੱਗੇ ਜਾ ਕੇ ਉਹ ਬੈਨੀਫਿਟ ਕਰੇਗਾ।
ਇਨਕਮ ਦੇਖੀਏ, ਆਊਟਗੋਇੰਗ ਦੇਖੀਏ, ਐਕਸਪੈਂਸਸ ਜਿਹੜੇ ਆ, ਕਈ ਵਾਰੀ ਬੰਦਾ ਅਵੇਅਰ ਹੀ ਨਹੀਂ ਹੁੰਦਾ ਜੀ।
ਜੀ ਜੀ ਜੀ
ਹੁਣ ਤੁਸੀਂ ਤਾਂ ਚਲੋ ਉਸ ਚੀਜ਼ ਨੂੰ ਪੜ੍ਹ ਲਿਆ ਵੀ ਨਹੀਂ ਯਾਰ, ਕਿਤੇ ਨਾ ਕਿਤੇ ਕੁਝ ਥੋੜਾ ਜਿਹਾ ਹੋਰ ਐਜੂਕੇਟ ਕਰੀਏ ਇਹਨਾਂ ਨੂੰ ਵੀ ਆਪਟੀਮਿਸਟਿਕ ਵੇ ਦੇ ਵਿੱਚ ਤੁਸੀਂ ਇਸ ਨੂੰ ਬੈਲੈਂਸ ਕਿਵੇਂ ਕਰਨਾ, ਇਹ ਬਹੁਤ ਲਾਜ਼ਮੀ ਆ
ਜੀ ਜੀ ਬਿਲਕੁਲ ਬਿਲਕੁਲ। ਤੇ ਉਹਦੇ ਵਿੱਚ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਇੱਦਾਂ ਕਰਕੇ ਜੇ ਇਹ ਵਾਲਾ ਪਾਰਟਿਕੂਲਰ that ਹੈ, ਜੇ ਆਪਾਂ ਇਸ ਚੀਜ਼ ਨੂੰ ਕਵਰ ਕਰ ਲੈਂਦੇ ਹਾਂ।
ਜੀ।
ਕਈ ਵਾਰੀ ਇਹ ਹੁੰਦਾ ਹੈਗਾ ਕਿ ਇੱਕ ਡਿਪੋਜ਼ਿਟ ਸੋਰਸ ਜਿਹੜਾ ਹੈਗਾ ਓਵਰਸੀਜ਼ ਤੋਂ ਵੀ ਕਾਫੀ ਆਪਣੀ ਜਿਹੜੀ ਕਮਿਊਨਿਟੀ ਦੇ ਵਿੱਚ ਹੈ ਬਹੁਤ ਜ਼ਿਆਦਾ, ਵੀ ਉਹ ਡਿਪੋਜ਼ਿਟ ਸੋਰਸ ਮਿਲ ਜਾਂਦਾ ਤਾਂ ਉਹਦੇ ਨਾਲ that level ਘੱਟ ਕਰਕੇ ਤਾਂ ਇੱਕ ਜਿੰਨੀ ਇਨਕਮ ਉਹਨਾਂ ਦੀ ਹੈਗੀ ਆ ਉਸ ਇਨਕਮ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੇ ਅੱਗੇ ਮੌਰਗੇਜ ਆਪਣੇ ਸਿਰ ਦੇ ਉੱਤੇ ਲੈ ਰਹੇ ਆ ਉਹ ਐਟਲੀਸਟ ਕਵਰ ਹੁੰਦੀ ਪਈ ਹੈ ਪ੍ਰੋਪਰ ਤਰੀਕੇ ਦੇ ਨਾਲ।
ਅੱਛਾ ਜੀ,
ਇਹ ਮੇਨ ਮੁੱਦਾ ਹੁੰਦਾ ਕਿ ਉਹਨੂੰ ਚੈੱਕ ਕੀਤਾ ਜਾਵੇ।
ਓਕੇ, ਗੁੱਡ,
ਯਾ ਤੇ ਦੂਜਾ ਮੈਂ ਇਹ ਵੀ ਕਹਾਂਗਾ ਕਿ ਮੈਂ ਯੰਗਸਟਰਸ ਦੇ ਨਾਲ ਬਹੁਤ ਕੰਮ ਕਰਦਾ ਜੀ, ਇਹ ਮੇਰਾ ਇੱਕ ਪੈਸ਼ਨ ਹੈ।
ਵੈਰੀ ਗੁੱਡ.
ਮੈਂ ਤਿੰਨ ਚਾਰ ਆਪਣੇ ਪੰਜਾਬੀ ਕਮਿਊਨਿਟੀ ਦੇ ਵਿੱਚ ਯੰਗਸਟਰਸ ਨੇ, ਬੱਚੇ ਨੇ।
ਤੁਸੀਂ ਮਾਸ਼ਾਅੱਲਾ ਆਪ ਵੀ ਯੰਗਸਟਰ ਹੀ ਆ ਹਲੇ।
ਹਾਂ ਚਲੋ
ਇਹ ਠੀਕ ਹੈ, ਤੁਹਾਡਾ ਤਜਰਬਾ ਬਹੁਤ ਆ, ਨਿਆਣੀ ਉਮਰੇ ਤੁਸੀਂ ਇਸ ਕੰਮ 'ਚ ਪੈ ਗਿਆ ਸੀ। ਰਾਜਵੀਰ ਸਿੰਘ ਸੰਨੀ ਨੇ ਮੈਂ ਕਹਿੰਦਾ ਰੇਡੀਓ ਸਪਾਈਸ ਦੀ ਐਡ ਦੇ ਬਰਾਬਰ ਕੰਮ ਚੱਕਤਾ। ਕਹਿੰਦੇ ਸਤਿ ਸ਼੍ਰੀ ਅਕਾਲ ਬਾਈ ਜੀ, ਸਾਡੇ ਹੇਸਟਿੰਗਸ ਦੇ ਵਿੱਚ ਲੋਨ ਮੋਰਗੇਜ 'ਚ ਇੱਕੋ ਨਾਂ ਬਾਈ Jatinder Singh, ਧੜੱਲੇਦਾਰ ਨਾਂ, ਬਸ ਨਾਮ ਹੀ ਕਾਫੀ ਹੈ।
ਓਹ thank you sir,
ਪ੍ਰਾਊਡ ਆਫ you ਮੇਰਾ ਵੀਰ।
Thank you ਜੀ, thank you very much, thank you ਜੀ।
Ram Chaudhary ਜੀ ਕਹਿੰਦੇ ਰਾਮ ਰਾਮ ਜੀ। ਮਨਜੀਤ ਰੱਤੂ ਹੁਣੀ ਪਪਟੋਏ ਤੋਂ ਕਹਿੰਦੇ very good work Jatinder Singh ji, helping community for better, keep it up Parminder Singh ji. ਤੇ ਬਹੁਤ ਚੰਗਾ ਲੱਗਦਾ ਵੈਸੇ, ਹਲੇ ਤਾਂ ਆਪਾਂ ਗੱਲਾਂ ਸ਼ੁਰੂ ਹੀ ਕੀਤੀਆਂ ਤੇ।
ਮਨਜੀਤ ਭਾਈ ਦਾ ਹੁਣੇ ਫੋਨ ਆਇਆ, ਮੈਂ ਚੱਕ ਨਹੀਂ ਸਕਿਆ, ਮੈਂ ਦੁਬਾਰਾ ਕਰਦਾ ਜੀ ਬਾਅਦ ਦੇ ਵਿੱਚ ਤੁਹਾਡੇ ਤੁਹਾਨੂੰ ਫੋਨ।
ਅੱਛਾ ਨਹੀਂ ਦੇਖ ਲਾ। ਅੱਛਾ, ਮਨਜੀਤ ਭਾਜੀ ਨੇ ਵੀ ਤੁਹਾਡੇ ਵਾਂਗੂ ਬਹੁਤ ਛੋਟੇ ਲੈਵਲ ਤੋਂ ਹੌਲੀ ਹੌਲੀ ਮਿਹਨਤ ਕਰਕੇ ਇੱਥੋਂ ਤੱਕ ਨਾਮ ਬਣਾ ਲਿਆ ਵੀ ਅੱਜ ਸਾਨੂੰ ਬਹੁਤ ਮਾਣ ਹੁੰਦਾ ਉਹਨਾਂ ਦਾ ਨਾਂ ਲੈਂਦਾ, ਹਨਾ?
ਹਾਂਜੀ ਬਾਤ ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਸੀਂ ਗੁਆਂਢੀ ਹੁੰਦੇ ਸੀ ਔਰ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਅੱਗੋਂ ਇਹਨਾਂ ਦਾ ਪਰਿਵਾਰ, ਬੱਚੇ ਵੀ ਉਹਨਾਂ ਨੇ ਕਮਿਊਨਿਟੀ ਦੇ ਵਿੱਚ ਬਹੁਤ ਨਾਮ ਪੈਦਾ ਕੀਤਾ, ਬਹੁਤ ਮਾਣ ਆ।
ਹਾਂਜੀ ਹਾਂਜੀ ਬਹੁਤ ਨਾਮ। ਹਾਂਜੀ ਹਾਂਜੀ ਤੇ ਮੈਂ ਦੁਬਾਰਾ ਆਵਾਂਗਾ ਜੀ ਉਹ ਲੋਨਸ ਐਂਡ ਮਾਰਗੇਜਸ ਦੀ ਟੀਮ ਦੇ ਉੱਤੇ, ਤੇ ਫਿਰ ਅਸ- ਅਹ, ਮਤਲਬ ਮੈਨੂੰ ਯੰਗਸਟਰਸ ਦੇ ਨਾਲ ਕੰਮ ਕਰਕੇ ਬਹੁਤ ਮਜ਼ਾ ਆਉਂਦਾ ਹੈ, ਉਹਨਾਂ ਨੂੰ ਗਾਈਡ ਕਰਕੇ।
Very good.
ਉੱਤੇ ਟਾਈਮ ਥੋੜਾ ਜ਼ਿਆਦਾ ਲੱਗਦਾ ਹੈ ਕਿਉਂਕਿ ਉਹ ਉਹਨਾਂ ਦੀ ਜਿਹੜੀ ਸੋਚ ਹੈ ਔਰ ਉਹਨਾਂ ਦਾ ਜਿਹੜਾ ਅਹ, ਇੱਕ ਸੇਵਿੰਗਸ ਦਾ ਪੈਟਰਨ ਹੈ, ਉਹ ਹਲੇ ਬਣਿਆ ਨਹੀਂ ਹੁੰਦਾ।
ਤੁਸੀਂ ਮਹੀਨੇ 'ਚ ਇੱਕ ਵਾਰੀ ਚਾਵਲਾਂ ਦੀ ਰੋਟੀ ਖਾਣ ਜਾਂਦੇ ਸੀ, ਉਹ ਹਫ਼ਤੇ 'ਚ ਜਾਂਦੇ ਆ।
ਹਫਤੇ 'ਚ ਜਾਂਦੇ ਨੇ ਜੀ, ਬਿਲਕੁਲ ਬਿਲਕੁਲ। ਹਫਤੇ 'ਚ ਵੀ ਦੋ ਵਾਰੀ ਚਲੇ ਜਾਂਦੇ ਨੇ ਜੀ, ਉਹ ਵੀ ਦੋ ਜਾਂ ਤਿੰਨ ਵਾਰੀ ਵੀ ਚਲੇ ਜਾਂਦੇ ਨੇ। ਤਾਂ ਉੱਥੇ ਉਹਨਾਂ ਨੂੰ ਇੱਕ ਅ, ਉਹਨਾਂ ਦੀ ਸੋਚ ਜਿਹੜੀ ਹੈ ਉਹ ਅ, ਬਿਲਕੁਲ ਜੀ, ਬਿਲਕੁਲ।
ਆਬਵੀਅਸਲੀ ਜਨਰੇਸ਼ਨ ਦਾ ਫਰਕ ਆ। ਹਾਂਜੀ,
ਤਾਂ ਉੱਥੇ ਉਹਨਾਂ ਨੂੰ ਨਾਲ ਕੰਮ ਕਰਕੇ ਮੈਨੂੰ ਬੜਾ ਮਜ਼ਾ ਆਉਂਦਾ, ਉਹਨਾਂ ਨੂੰ ਗਾਈਡ ਕਰਕੇ, ਫਿਰ ਉਸ ਤੋਂ ਬਾਅਦ ਨਵੇਂ ਨਵੇਂ ਕੰਮ ਸ਼ੁਰੂ ਕਰਾ ਕੇ। ਹੁਣੇ ਇੱਕ ਰੀਸੈਂਟਲੀ ਇੱਕ ਮੁੰਡਾ, ਉਹਦੇ ਨਾਲ ਕਾਫੀ ਕੰਮ ਕਰਕੇ ਅਸੀਂ ਇੱਕ ਬਿਜ਼ਨਸ ਸਟਾਰਟ ਕਰ ਰਹੇ ਹਾਂ।
ਅੱਛਾ,
ਉਹਦਾ ਇੱਕ ਸਟਾਰਟਅਪ ਬਿਜ਼ਨਸ ਹੈ।
Very good.
Startup business the funding it's very difficult ਹੁੰਦੀ ਵੀ, ਡਸਨਟ ਮੈਟਰ ਜੀ।
ਡਸਨਟ ਮੈਟਰ ਛੋਟਾ ਆ, ਮੱਧਮ ਦਰਜੇ ਦਾ ਵਪਾਰ ਆ, ਚਾਹੇ ਫੂਡ ਟਰੱਕ ਆ, ਚਾਹੇ ਬਾਰਬਰ ਦੀ ਸ਼ਾਪ ਆ, ਪੀਜ਼ਾ ਸ਼ਾਪ ਆ।
ਜੀ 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 ਆਪਣੀ ਕਮਿਊਨਿਟੀ ਜਦੋਂ ਉੱਪਰ ਵਧ ਰਹੀ ਔਰ ਆਪਣੇ ਬੱਚੇ ਜਦੋਂ ਇਹ ਕੰਮ ਦੇ ਵਿੱਚ ਆ ਕੇ ਆਪਣਾ ਸੈਲਫ ਡਿਪੈਂਡੈਂਟ ਹੋ ਰਹੇ ਨੇ ਉਹ, ਤਾਂ ਉਸ ਚੀਜ਼ ਦੇ ਵਿੱਚ ਜੇ ਮੈਂ ਭਾਗੀਦਾਰ ਬਣਦਾ ਪਿਆ ਹੈਗਾ ਤਾਂ ਉਹਦੇ ਵਰਗੀ ਰੀਸ ਨਹੀਂ ਹੈ ਜੀ ਕੋਈ।
ਹੂੰ ਹੂੰ ਵੈਰੀ ਗੁੱਡ। ਤੁਸੀਂ ਚੰਗਾ ਕੀਤਾ ਇਸ ਪਾਸੇ ਨੂੰ ਗੱਲ ਤੋਰ ਲਈ।
ਹਾਂਜੀ।
ਆਪਾਂ ਬਿਜ਼ਨਸ ਲੋਨ ਦੀ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਜੀ।
ਬੁਨਿਆਦੀ ਤੌਰ ਤੇ ਕਿਹੜੀਆਂ ਚੀਜ਼ਾਂ ਜਦੋਂ ਇੱਕ ਬੰਦਾ ਤੁਹਾਡੇ ਕੋਲ ਆਉਂਦਾ, ਉਹਦੇ ਜ਼ਿਹਨ ਦੇ ਵਿੱਚ ਉਹ ਗੱਲ ਪਹਿਲਾਂ ਹੀ ਹੋਵੇ ਕਿ ਯਾਰ ਮੈਨੂੰ ਆਹ ਆਹ ਚੀਜ਼ਾਂ ਦੀ ਪਹਿਲਾਂ ਹੋਮਵਰਕ ਕਰਨ ਦੀ ਲੋੜ ਆ, ਤੇ ਬਾਕੀ ਤੁਸੀਂ ਤਾਂ ਗਾਈਡ ਕਰ ਹੀ ਦੇਣਾ ਪ੍ਰੋਫੈਸ਼ਨਲ ਤਰੀਕੇ ਨਾਲ।
ਹੂੰ ਜੀ ਜੀ, ਬਿਜ਼ਨਸ ਲੋਨ ਬਹੁਤ ਡਿਫਰੈਂਟ ਲੋਨ ਹੈ ਜੀ ਹੋਮ ਲੋਨ ਨਾਲੋਂ।
ਹੂੰ
ਹੋਮ ਲੋਨ ਕੀ ਹੁੰਦਾ ਹੈਗਾ ਕਿ ਵਨ ਕ੍ਰਾਈਟੇਰੀਆ ਫਿਟ ਆਲ ਵਾਲਾ ਕੰਮ ਹੁੰਦਾ, ਲੇਕਿਨ ਬਿਜ਼ਨਸ ਦੇ ਵਿੱਚ ਇਹ ਚੀਜ਼ ਨਹੀਂ ਹੈ।
ਓਕੇ,
ਬਿਜ਼ਨਸ ਦੇ ਵਿੱਚ ਦੇਖੋ, ਜੇ ਤੁਸੀਂ ਬਿਜ਼ਨਸ ਦੇ ਵਿੱਚ ਜਾਣਾ ਤਾਂ ਮੈਂ ਇਹ ਕਹਾਂਗਾ ਕਿ ਜਿਸ ਬਿਜ਼ਨਸ ਦੇ ਵਿੱਚ, ਜਿਹੜੇ ਕੰਮ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਉਸੇ ਬਿਜ਼ਨਸ ਦੇ ਵਿੱਚ ਹੀ ਜਾਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਤੁਹਾਡਾ ਐਕਸਪੀਰੀਅੰਸ ਉਸ ਬਿਜ਼ਨਸ ਦੇ ਵਿੱਚ ਨਹੀਂ ਹੈ ਤਾਂ ਉਹਦੇ ਗਿਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ, ਕਿਉਂਕਿ ਬਿਜ਼ਨਸ ਇੱਕ ਐਸੀ ਚੀਜ਼ ਹੈ ਕਿ ਉਹਦੇ ਵਿੱਚ ਕੱਲੀ ਇਨਕਮ ਨਹੀਂ ਹੈ, ਉਹਦੇ ਵਿੱਚ ਖਰਚੇ ਵੀ ਨਾਲ ਹੀ ਨੇ।
ਹਾਂਜੀ, ਵੈਰੀ ਗੁੱਡ। ਹਾਂਜੀ ਹਾਂਜੀ, ਬਿਲਕੁਲ ਸਹੀ।
ਤਾਂ ਉਹ ਖਰਚਿਆਂ ਨੂੰ ਵੀ ਤੁਹਾਨੂੰ ਨਜ਼ਰ ਦੇ ਵਿੱਚ ਰੱਖਣਾ ਪੈਂਦਾ ਹੈ ਕਿ ਕਿਹੜੇ-ਕਿਹੜੇ ਖਰਚੇ ਆ ਰਹੇ ਨੇ, ਜਿਹੜੇ ਰੈਗੂਲਰ ਖਰਚੇ ਨੇ, ਜਿਹੜੇ ਹੋਣੇ ਹੀ ਹੋਣੇ ਨੇ।
ਹੂੰ
ਤੁਸੀਂ ਲੀਜ਼ ਲਿੱਤੀ ਹੈ, ਤੁਸੀਂ ਕੋਈ
ਬਿਜਲੀ ਆ, ਇੰਟਰਨੈਟ ਆ, ਪਾਣੀ ਆ,
ਜੀ ਤੁ- ਤੁਸੀਂ ਕੋਈ ਅਕਾਊਂਟਸ ਓਪਨ ਕੀਤੇ ਨੇ ਉਹਨਾਂ ਦੇ, ਤੁਸੀਂ ਕੋਈ EMPLOYEE ਰੱਖਿਆ ਉਹਨਾਂ ਦੇ ਖਰਚੇ, ਇਹ ਖਰਚੇ ਰੈਗੂਲਰ, ਤੁਹਾਡੀ ਇਨਕਮ ਹੋਵੇ ਨਾ ਹੋਵੇ, ਤੁਹਾਡੇ ਇਹ ਖਰਚੇ ਜਾਣੇ ਹੀ ਜਾਣੇ ਨੇ।
ਹਾਂ,
ਤਾਂ ਉਹਨਾਂ ਨੂੰ ਖਰਚਿਆਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ।
ਜਾਣੇ ਹੀ ਜਾਣੇ ਆ। ਤੇ ਆਪ ਵੀ ਬਹੁਤ ਸਿਰ ਦੇਣਾ ਪੈਂਦਾ। ਮੇਰਾ ਪਿੱਛੇ ਜੇ ਪਰਸੋਂ ਇੱਕ ਬਹੁਤ ਤੁਹਾਡੇ ਵਰਗੇ ਸੁਹਿਰਦ ਮਿੱਤਰ ਨਾਲ ਚਰਚਾ ਹੋ ਰਹੀ ਸੀ, ਉਹ ਕਹਿੰਦੇ ਵੀ ਜਿਹੜੀ Jatinder Singh ਹੋਣਾਂ ਨੇ ਸਰਕਾਰ ਚੁਣੀ ਆ ਭਾਜੀ, ਇੱਕ ਤਾਂ ਉਹ ਦਸ ਛੁੱਟੀਆਂ ਦੇਈ ਜਾਂਦੀ ਆ, ਅੱਧੇ ਤੋਂ ਜ਼ਿਆਦਾ ਵਾਰ ਤਾਂ ਸਾਨੂੰ ਜਾਣਾ ਪੈਂਦਾ ਵਿਚਾਲੇ।
ਹੂੰ ਬਿਲਕੁਲ ਬਿਲਕੁਲ
ਸੋ ਕਈ ਗੱਲਾਂ ਹੋ ਜਾਂਦੀਆਂ ਕਿ ਹਿਡਨ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਨਹੀਂ ਵਿਚਾਰਦੇ ਜਦੋਂ ਅਸੀਂ ਪੈਰ ਧਰਾਵਾ ਕਰਦੇ ਹਾਂ।
ਜੀ।
So expertise you can trust, tailored loan structures, reliable and transparent, ਇਹ ਬਹੁਤ ਇੰਪੋਰਟੈਂਟ ਪੁਆਇੰਟ ਆ। No cost, no obligation consultation, convenience and flexible options.
No cost, no obligation.
Loans and mortgages ਦੇ ਉੱਤੇ ਯਕੀਨ ਕਰਨ ਦੇ ਲਈ ਇਹ ਪੰਜ ਪੁਆਇੰਟ ਇਦਾਂ ਦੇ ਆ ਜਿਨ੍ਹਾਂ ਦੇ ਉੱਤੇ ਮੈਂ ਨਿੱਜੀ ਤੌਰ ਤੇ ਤੁਹਾਡੇ ਨਾਲ ਇਸ ਗੱਲ ਦੀ ਸਹਿਮਤੀ ਦੇ ਸਕਦਾ ਵੀ ਇਹ ਜਿਹੜੀ ਟੀਮ ਆ, ਇਹਨਾਂ ਦੇ ਵਿੱਚ ਇਹ ਇੱਕ ਮੀਰੀ ਗੁਣ ਆ ਔਰ ਇਹਦੇ ਉੱਤੇ ਤੁਸੀਂ ਜ਼ਰੂਰ ਗੌਰ ਕਰਨੀ। Number twelve F Puhinui Road, Manukau City ਦੇ ਵਿੱਚ ਜਿਹੜੀ ਇੰਡੋ ਸਪਾਈਸ ਵਾਲਿਆਂ ਦੀ ਸ਼ਾਪ ਆ, ਪੂਈਨੋਈ ਰੋਡ ਦੇ ਕਾਰਨਰ ਦੇ ਉੱਤੇ, ਉੱਥੇ ਇਹਨਾਂ ਦੀ ਮੌਜੂਦਗੀ ਹੁੰਦੀ ਆ। ਤੇ ਨਾ ਵੀ ਉੱਥੇ ਮਿਲਣ ਤਾਂ ਤੁਸੀਂ zero double two five five zero triple zero five ਦੇ ਉੱਤੇ ਇਹਨਾਂ ਦੇ ਨਾਲ ਫੋਨ ਦੇ ਉੱਤੇ ਮੈਸੇਜ ਛੱਡ ਸਕਦੇ ਹੋ, ਫੋਨ ਕਰ ਸਕਦੇ ਹੋ। ਵੈਬਸਾਈਟ ਬਹੁਤ ਸੁਖਾਲੀ ਜਿਹੀ ਆ, W W W dot loans and mortgages dot co dot N Z, ਉੱਤੇ ਸਾਰੀਆਂ ਡਿਟੇਲਸ ਨੇ ਔਰ ਮਾਸ਼ਾਅੱਲਾ ਬਹੁਤ ਅੱਛੇ ਅੱਛੇ ਰਿਵਿਊਜ਼ ਮੈਂ ਪੜ੍ਹ ਰਿਹਾ ਸੀ ਅੱਜ ਸਵੇਰੇ ਔਰ ਬੜਾ ਚੰਗਾ ਲੱਗਾ।
ਸ਼ੁਕਰੀਆ।
ਆ ਕੁੱਲ ਵੈਸੇ ਕਿੰਨਾ ਸਮਾਂ ਹੋ ਗਿਆ, ਤੁਸੀਂ ਕਾਫੀ ਟਾਈਮ ਹੋ ਗਿਆ ਇਸ ਕੰਮ ਦੇ ਵਿੱਚ ਹੁਣ ਤਾਂ,
ਮੈਨੂੰ ਹਾਂਜੀ ਦਸ ਕੁ ਸਾਲ, ਨੌ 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 ਸਾਲ ਹੋ ਗਏ ਨੇ।
ਹੌਲੀ ਹੌਲੀ ਡਟੇ ਰਹੇ ਤੁਸੀਂ ਵੀ।
ਹਾਂਜੀ,
ਨਹੀਂ ਚਲੋ ਬਹੁਤ ਸੋਹਣਾ, ਤੁਹਾਡੇ ਬਜ਼ੁਰਗਾਂ ਦੀਆਂ ਅਸ਼ੀਰਵਾਦ ਆ ਤੁਹਾਡੇ ਸਿਰ ਦੇ ਉੱਤੇ ਔਰ ਕਮਿਊਨਿਟੀ ਦਾ ਸਹਿਯੋਗ ਆ ਤੁਹਾਡੇ ਨਾਲ।
ਨੌ ਸਾਲ ਤਕਰੀਬਨ ਹੋ ਗਏ ਨੇ। ਸ਼ੁਕਰੀਆ।
ਆ ਮੈਨੂੰ ਇਹ ਵੀ ਦੱਸੋ ਵੀ ਜਦੋਂ ਰੀਫਾਈਨਾਂਸ, ਰੀਸਟਰਕਚਰ ਦੀਆਂ ਗੱਲਾਂ ਚੱਲਦੀਆਂ ਤਾਂ ਜਿਹੜਾ ਸਾਡੇ ਵਰਗਾ ਮਾਈਗ੍ਰੈਂਟ ਖਾਸ ਤੌਰ ਤੇ ਉਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਬਹੁਤਾ ਫੈਮਿਲੀਅਰ ਨਹੀਂ ਸੀ, ਇਦਾਂ ਦੀਆਂ ਟਰਮਸ ਨੂੰ ਲੈ ਕੇ, ਉਹਨਾਂ ਦਾ ਅਸਲ ਮਤਲਬ ਕੀ ਆ ਤੇ ਇਹਦੇ ਉੱਤੇ ਤੁਸੀਂ ਕਿਵੇਂ ਮਦਦ ਕਰਦੇ ਹੋ?
ਹੂੰ ਹੂੰ ਜੀ ਬਿਲਕੁਲ। ਦੇਖੋ, ਅੱਜ ਦਾ ਜਿਹੜੀ ਇਕਨੋਮੀ ਚੱਲਦੀ ਪਈ ਹੈਗੀ ਹੈ ਔਰ ਜਿਸ ਹਿਸਾਬ ਦੇ ਨਾਲ ਇੰਟਰਸਟ ਰੇਟਸ ਡਾਊਨ ਹੋਏ ਨੇ, ਉਹਦੇ ਵਿੱਚ ਰੀਫਾਈਨਾਂਸ ਐਂਡ ਰੀਸਟਰਕਚਰ ਬਹੁਤ ਅਹਿਮੀਅਤ ਰੱਖਦਾ, ਜਿਹੜੇ ਕਿ ਆਲਰੇਡੀ ਲੋਕਾਂ ਕੋਲ ਘਰ ਹੈਗੇ ਨੇ।
ਜੀ? ਓਕੇ,
ਠੀਕ ਹੈ, ਜੇ ਪਿੱਛੇ ਅਸੀਂ ਦੋ ਤਿੰਨ ਸਾਲਾਂ ਤੋਂ ਅਸੀਂ ਦੇਖਿਆ ਹੈ ਕਿ ਬਹੁਤ ਜ਼ਿਆਦਾ ਇੰਟਰਸਟ ਰੇਟ ਹਾਈ ਸੀਗੇ ਤੇ ਕਾਫੀ ਜਣਿਆਂ ਨੇ ਕਾਫੀ ਲੌਂਗ ਟਰਮ ਲਈ ਵੀ ਬੁੱਕ ਕੀਤਾ ਆਪਣੇ ਆਪ ਨੂੰ, ਤੇ ਉਸ ਤੋਂ ਬਾਅਦ ਹੁਣ ਜੇ ਉਹ ਉਸ ਟਰਮ ਦੇ ਵਿੱਚੋਂ ਦੀ ਉਹ ਬਾਹਰ ਆ ਰਹੇ ਨੇ ਤੇ banks are charging quite hefty amount ਹਨ।
ਬਿਲਕੁਲ ਸਹੀ। ਹੂੰ
ਇਸ ਟਾਈਮ ਬਹੁਤ ਜ਼ਿਆਦਾ ਉਹ ਉਹਨਾਂ ਦਾ ਬ੍ਰੇਕੇਜ ਕਾਸਟ ਜਿਹੜੀ ਹੈ ਬਹੁਤ ਹਾਈ ਹੈ, but there is a way, ਉਸ ਦੇ ਵਿੱਚੋਂ ਦੀ ਨਿਕਲਿਆ ਜਾ ਸਕਦਾ, ਉਹਦੇ ਵਿੱਚੋਂ ਦੀ ਪੈਸੇ ਬਚਾਏ ਜਾ ਸਕਦੇ ਹੈ।
ਹੂੰ
ਹੁਣ ਤੱਕ ਜੋ ਹੋ ਗਿਆ ਉਸ ਨੂੰ ਤੁਸੀਂ ਠੀਕ ਨਹੀਂ ਕਰ ਸਕਦੇ, ਲੇਕਿਨ ਆਉਣ ਵਾਲਾ ਟਾਈਮ ਜਿਹੜਾ ਹੈਗਾ ਉਹਨੂੰ ਠੀਕ ਕਰ ਸਕਦੇ ਹੋ।
ਹੂੰ
ਉਹਦੇ ਵਾਸਤੇ ਉਹਨੂੰ ਜੇ ਤੁਸੀਂ ਇੱਕ ਬੈਂਕ ਚੇਂਜ ਕਰਦੇ ਹੋ ਜਾਂ ਸਿਮਿਲਰ ਸੇਮ ਬੈਂਕ ਦੇ ਵਿੱਚ ਵੀ ਰਹਿੰਦੇ ਆ ਕਿਉਂ, ਤਾਂ there are ways ਕਿ ਅਸੀਂ ਜਿਹੜਾ ਹਾਈ ਇੰਟਰਸਟ ਰੇਟ ਪੇ ਕਰ ਰਹੇ ਹਾਂ ਉਸ ਨੂੰ ਅਸੀਂ ਡਾਊਨ ਜਿਹੜਾ ਐਟ ਪ੍ਰੈਜ਼ੈਂਟ ਚੱਲਦਾ ਪਿਆ ਹੈਗਾ ਉਹਦੇ ਤੇ ਲੈ ਕੇ ਆ ਸਕਦੇ ਹਾਂ ਤੇ ਵਿਦਆਊਟ ਨਾਟ ਮੱਚ ਕਾਸਟ। ਹੋ ਸਕਦਾ ਥੋੜੀ ਜਿਹੀ ਕਾਸਟ ਤੁਹਾਨੂੰ ਪਵੇ, ਲੇਕਿਨ ਜੇ ਤੁਸੀਂ ਕੰਪੇਅਰ ਕਰੋ ਕਿ ਆਉਣ ਵਾਲੇ ਛੇ ਮਹੀਨੇ ਤੇ ਸਾਲ ਦੇ ਵਿੱਚ ਜਿੰਨਾ ਤੁਸੀਂ ਇੰਟਰਸਟ ਪੇ ਕਰੋਗੇ, ਉਹ ਤੁਸੀਂ ਇੰਟਰਸਟ ਦੇ ਵਿੱਚ ਉਹਦੀ ਜਿਹੜੀ ਕਾਸਟ ਅੱਜ ਪੇ ਕਰੋਗੇ ਉਹਦੇ ਨਾਲੋਂ ਬਹੁਤ ਘੱਟ ਹੋਏਗੀ, ਤਾਂ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਏਗੀ।
ਹੂੰ
ਕਿੱਥੇ ਤੁਸੀਂ ਬਾਰਾਂ ਸੌ ਡਾਲਰ ਤੁਸੀਂ ਜੇ ਇੱਕ ਹਫਤੇ ਦਾ ਪੇ ਕਰ ਰਹੇ ਹੋ ਤਾਂ ਕਿੱਥੇ ਅੱਠ ਸੌ ਡਾਲਰ ਆ ਜਾਏਗਾ ਉਹ, ਤਾਂ ਉਹ ਚਾਰ ਸੌ ਡਾਲਰ ਦਾ ਡਿਫਰੈਂਸ ਜਿਹੜਾ ਹੈਗਾ ਉਹ ਬਹੁਤ ਮਾਇਨੇ ਰੱਖਦਾ ਜੀ ਅੱਜ ਦੀ ਡੇਟ ਦੇ ਵਿੱਚ।
ਬਿਲਕੁਲ ਸਹੀ ਜੀ,
ਚਾਰ ਸੌ ਡਾਲਰ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਕਾਫੀ ਚੀਜ਼ਾਂ ਮਹਿੰਗੀਆਂ ਨੇ, ਕਾਫੀ ਇਨਫਲੇਸ਼ਨ ਨੇ ਚੀਜ਼ਾਂ ਬਹੁਤ ਮਹਿੰਗੀਆਂ ਕਰਤੀਆਂ।
ਕੋਈ ਸ਼ੱਕ ਨਹੀਂ। ਮੈਂ ਉਹੀ ਸੋਚਦਾ ਇੰਨੇ ਮਹਿੰਗੇ ਇਲਾਕੇ 'ਚ ਏਡਾ ਵੱਡਾ ਘਰ ਜਤਿੰਦਰ ਹੋਣੀ ਲੈ ਕਿੱਦਾਂ ਗਏ? ਤੁਸੀਂ ਆਪ ਵੀ ਪੂਰੇ ਸਕੀਮਾਂ 'ਚੋਂ ਔਰ ਇਹ ਸੰਜੀਵਨੀ ਬੂਟੀ ਤੁਸੀਂ ਨਾਲ ਹੀ ਲਈ ਫਿਰਦੇ ਆ।
ਦੇਖੋ, ਅੱਜ ਦੀ ਡੇਟ ਦੇ ਵਿੱਚ ਮਾਰਕੀਟ ਵੀ ਬਹੁਤ ਅੱਛੀ ਹੈ। ਜੇ ਤੁਹਾਡੇ ਕੋਲ ਕਪੈਸਿਟੀ ਹੈ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤਾਂ ਤੇ there are deals available. ਤੇ ਤੁਸੀਂ ਕਹੋਗੇ ਕਿ ਘਰ ਬਹੁਤ ਉਹ ਘਰ
ਬੈਂਕ ਵੀ ਥੋੜੇ ਅਗਰੈਸਿਵ ਹੈਗੇ ਇਸ ਮਾਮਲੇ 'ਚ, ਮੈਂ ਮਹਿਸੂਸ ਕਰਦਾ।
ਬਿਲਕੁਲ ਜੀ, ਅੱਜ ਦੀ ਡੇਟ 'ਚ ਬਹੁਤ ਐਗਰੈਸਿਵ ਨੇ ਜੀ।
ਹੂੰ
A S B the recent ਖਬਰ ਆਈ, ਅੱਸੀ ਬੰਦੇ ਉਹਨਾਂ ਨੇ ਨਵੇਂ ਰੱਖੇ ਨੇ ਸਿਰਫ ਹੋਮ ਲੋਨਸ ਵਾਸਤੇ, ਤੇ ਬਾਕੀ ਸਾਰੇ ਬੈਂਕ ਵੀ ਲੱਗੇ ਹੋਏ ਨੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੈ ਰਹੇ ਨੇ, ਉਸ ਚੀਜ਼ ਨੂੰ ਵੀ ਕਵਰ ਕਰ ਰਹੇ ਨੇ।
ਇੱਥੇ ਰੱਖ। ਹੂੰ ਬਿਲਕੁਲ।
ਤੇ ਰੀਫਾਈਨਾਂਸ ਨੂੰ ਲੈ ਕੇ A S B is very aggressive. ਉਹਨਾਂ ਦੀ ਸਕੀਮ ਹੈਗੀ ਹੈ ਕਿ you don't have to have proper, ਤੁਹਾਨੂੰ ਸਾਰੇ ਡਾਕੂਮੈਂਟਸ ਦੇਣ ਦੀ ਲੋੜ ਨਹੀਂ ਹੈ, ਸਿਰਫ ਲਾਸਟ twelve ਮੰਥਸ ਦੇ ਤੁਸੀਂ ਆਪਣਾ ਹੋਮ ਲੋਨ ਸਟੇਟਮੈਂਟਸ ਦਿੰਦੇ ਹੋ ਤੇ ਤੁਹਾਡਾ ਅਕਾਊਂਟ ਕੰਡਕਟ ਅੱਛਾ ਹੈ, ਤਾਂ ਉਹਦੇ ਬੇਸਿਸ ਦੇ ਉੱਤੇ ਤੁਸੀਂ ਰੀਫਾਈਨਾਂਸ ਕਰ ਸਕਦੇ ਹੋ।
ਹੂੰ ਅੱਛਾ ਜੀ।
ਬਹੁਤ ਹੀ ਘੱਟ ਡਾਕੂਮੈਂਟਸ ਪ੍ਰੋਵਾਈਡ ਕਰਨੇ ਪੈਂਦੇ ਨੇ, ਕਿਉਂਕਿ ਇਹ ਵੀ ਹੁੰਦਾ ਸਾਡੀ ਕਮਿਊਨਿਟੀ ਦੇ ਵਿੱਚ ਵੀ ਕਾਫੀ ਜਣੇ ਕਹਿੰਦੇ ਨੇ ਯਾਰ ਡਾਕੂਮੈਂਟਸ ਬਹੁਤ ਦੇਣੇ ਪੈਂਦੇ ਨੇ, ਪੇਪਰ ਬਹੁਤ ਵਰਕ ਕਰਨਾ, ਕਮਲ ਪੈ ਜਾਂਦਾ।
ਕਮਲ ਪੈ ਜਾਂਦਾ ਕਈ ਵਾਰੀ ਤਾਂ।
ਤਾਂ ਉਸ ਚੀਜ਼ ਦੇ ਉੱਤੇ ਵੀ ਜਿਹੜੇ ਹੈਗੇ ਬੈਂਕਸ ਅੱਜ ਦੀ ਡੇਟ ਦੇ ਵਿੱਚ ਐਕਚੁਅਲ ਦੇ ਵਿੱਚ ਕਾਫੀ ਐਗਰੈਸਿਵ ਨੇ।
ਤੁਸੀਂ ਕਿੰਨਾ ਕੁ ਅਪਰੋਚ ਕਰਦੇ ਹੋ ਆਪਣੇ ਕਸਟਮਰਸ ਤੱਕ? ਫਰਜ਼ ਕਰ ਲਓ ਕਸਟਮਰ ਕਹਿੰਦਾ ਭਾਜੀ ਮੈਂ ਤਾਂ ਬਾਰਾਂ ਘੰਟੇ ਟਰੱਕ ਚਲਾ ਕੇ ਘਰ ਆਉਣਾ ਤੇ ਆਉਂਦਿਆਂ ਨੂੰ ਸਾਹ ਨਿਕਲਿਆ ਹੁੰਦਾ, ਤਾਂ ਹੁਣ ਉਹਨਾਂ ਹਾਲਾਤਾਂ ਵਿੱਚ Jatinder Singh ਹੁਣੀ ਸਮਾਂ ਕੱਢਦੇ ਆ ਵੀ ਚਲੋ ਕੋਈ ਨਹੀਂ ਭਾਜੀ, ਕੋਈ ਚੱਕਰ ਨਹੀਂ, ਮੈਂ ਆ ਜਾਂਦਾ।
ਹੂੰ ਹੂੰ ਆ ਬਿਲਕੁਲ ਜੀ, ਆ ਵੀ ਜਾਣਾ ਤੇ ਬਟ ਫੋਨ ਕਾਲਸ ਵੀ ਮੈਂ ਤੁਹਾਨੂੰ ਦੱਸਾਂ, ਇੱਕ ਹਰਪ੍ਰੀਤ ਭਾਜੀ ਜੇ ਸੁਣਦੇ ਪਏ ਨੇ, ਉਹ ਸਵੇਰੇ ਪੰਜ ਵਜੇ ਜੌਬ ਸਟਾਰਟ, ਚਾਰ ਵਜੇ ਜੌਬ ਸਟਾਰਟ ਕਰ ਲੈਂਦੇ ਨੇ, ਤਾਂ ਉਹਨੂੰ ਪਤਾ ਹੈ ਕਿ ਜੇ ਮੇਰੇ ਨਾਲ ਗੱਲ ਕਰਨੀ, ਉਹਨਾਂ ਨੇ ਆਪਣੇ ਲੋਨਸ ਦੇ ਬਾਰੇ ਮੈਨੂੰ ਕਦੀ ਪੰਜ ਵਜੇ, ਸਾਢੇ ਪੰਜ ਵਜੇ ਪਹਿਲਾਂ ਟੈਕਸਟ ਕਰਨਗੇ, ਭਾਜੀ ਜਾਗਦੇ ਹੋ?
ਹੂੰ ਵਾਹ ਹਾਂ ਭਾਜੀ ਜਾ।
ਤੇ ਫਿਰ ਉਸ ਤੋਂ ਬਾਅਦ ਫਿਰ ਉਹ ਫੋਨ ਕਰਨਗੇ ਮੈਨੂੰ। ਤਕਰੀਬਨ ਜਦੋਂ ਉਹਨਾਂ ਨੂੰ ਮੇਰੇ ਨਾਲ ਜੁੜੇ ਹੋਏ ਨੂੰ ਜੀ ਤਕਰੀਬਨ ਪੰਜ ਸਾਲ ਹੋ ਗਏ ਜੀ, ਪੰਜ ਸਾਲਾਂ ਤੋਂ ਮੇਰੇ ਨਾਲ ਨੇ ਉਹ।
ਹਾਂਜੀ ਹਾਂਜੀ।
ਤੇ ਉਹ
ਤੇ ਤੁਸੀਂ ਮੂਹਰੋਂ ਪਹਿਲਾਂ ਜਵਾਬ ਦਿਆ ਕਰੋ ਵੀ ਲੱਗੀ ਵਾਲੇ ਤਾਂ ਸੌਂਦੇ ਹੀ ਨਹੀਂ ਕਦੀ ਵੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਮਨਜੀਤ ਸੰਧੂ ਹੁਣੀ ਵੀ ਹੇਸਟਿੰਗਸ ਤੋਂ ਕਹਿੰਦੇ ਵੀ ਜਾਣਕਾਰੀਆਂ ਬਹੁਤ ਵਧੀਆ ਸਾਂਝੀਆਂ ਕਰਦੇ ਭਾਜੀ ਹੁਣੀ, ਅਕਸ਼ੇ ਅਗਨੀਹੋਤਰੀ ਹੁਣੀ ਤੁਹਾਨੂੰ ਗੁੱਡ ਮਾਰਨਿੰਗ ਬੁਲਾ ਰਹੇ ਆ।
ਵੈਰੀ ਗੁੱਡ ਮਾਰਨਿੰਗ
ਤੇ ਇੱਕ ਸਾਡੇ ਹੋਰ ਸੱਜਣਾ ਅੰਮ੍ਰਿਤਧਾਰੀ ਸਿੰਘ ਨੇ, ਸਰਦਾਰ ਜਰਨੈਲ ਸਿੰਘ ਹਜ਼ਾਰਾ ਜੀ, ਕਹਿੰਦੇ ਵੀ ਸਤਿ ਸ਼੍ਰੀ ਅਕਾਲ ਦੋਨਾਂ ਵੀਰਾਂ ਨੂੰ, ਵੀਰ Jatinder Singh ਜੀ ਸਾਡੀ ਬਹੁਤ ਮਦਦ ਕਰਦੇ ਨੇ ਲੋਨ ਲਈ।
ਹਾਂਜੀ, Thank you ਜਨਾਬ ਭਾਈ।
ਤੁਸੀਂ ਆਕਲੈਂਡ ਵਾਲੀ ਮਦਦ ਘੱਟ ਕਰਦੇ, ਮੈਨੂੰ ਲੱਗਦਾ ਹੇਸਟਿੰਗ ਵਾਲਾ ਤੁਹਾਡਾ ਲਾਂਘਾ ਜ਼ਿਆਦਾ।
ਹੇਸਟਿੰਗ ਵਾਲੀ ਇੱਜ਼ਤ ਥੋੜੀ ਜ਼ਿਆਦਾ ਦਿੰਦੇ ਨਹੀਂ।
ਸਾਡਾ ਇੱਕ ਬਹੁਤ ਖਤਰਨਾਕ ਜਿਹਾ ਮਿੱਤਰ ਉੱਥੇ ਰਹਿੰਦਾ ਨਾ।
ਅੱਛਾ ਜੀ, ਕੀ? ਹਾਂਜੀ ਬਿਲਕੁਲ, ਲਾਸਟ ਵੀਕਐਂਡ ਉਹਦੇ ਕੋਲ ਹੀ ਸੀਗਾ।
ਅੱਛਾ, ਕੀ ਹਾਲ ਨੇ ਉਹਦੇ?
ਹਾਂਜੀ ਹਾਂਜੀ, ਠੀਕ ਨੇ ਜੀ, ਠੀਕ ਨੇ,
ਠੀਕ ਹੈ? ਸੇਬਾਂ ਤੇ ਨਾਖਾਂ ਦੇ ਵਿੱਚੋਂ ਦੀ ਇਮੀਗ੍ਰੇਸ਼ਨ ਦੇ ਮਾਮਲਿਆਂ ਨੂੰ ਸੋਲਵ ਕਰੀ ਜਾਂਦੇ ਹੋ।
ਬਿਲਕੁਲ ਬਿਲਕੁਲ। Gagandeep Singla, ethical immigration.
Very good, very good. ਹਾਂ, ਗਗਨਦੀਪ ਸਾਡਾ ਬਹੁਤ ਪਿਆਰਾ ਮਿੱਤਰ, ਸਾਡਾ ਭਰਾ ਆ ਜੀ। ਔਰ ਗਗਨ ਵੀ ਗੁਰੇਜ਼ ਨਹੀਂ ਕਰਦਾ, ਮੈਂ ਦੇਖਿਆ।
ਨਾ ਜੀ,
ਜੇ ਤੁਸੀਂ ਗੁਰੇਜ਼ ਨਹੀਂ ਨਾ ਕਰਦੇ, ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਦੇ ਜਿੰਨੇ ਦੁੱਖ ਸੁੱਖ ਆ ਉਹਨਾਂ ਸਾਰੀਆਂ ਦੇ ਵਿੱਚ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੁੰਦਾ।
ਬਿਲਕੁਲ ਜੀ।
ਅਸੀਂ ਗਗਨ ਦੀ ਤਾਂ ਤਾਰੀਫ ਕਰਦੇ ਹੀ ਆ, ਨਾਲ ਆਪਣੀ ਭੈਣ ਦੀ ਵੀ ਤਾਰੀਫ ਜ਼ਰੂਰ ਕਰਨੀ ਬਣਦੀ ਆ।
ਦੋ ਹਜ਼ਾਰ ਸੱਤ ਦੀ ਯਾਰੀ ਹੈ ਜੀ ਸਾਡੀ, ਦੋ ਹਜ਼ਾਰ ਸੱਤ ਦੀ ਯਾਰੀ ਹੈ।
ਹੂੰ
ਇੱਕ ਛੋਟੀ ਜਿਹੀ ਆਇਲਟਸ ਕਲਾਸ ਤੋਂ, ਆਇਲਟਸ ਦੀ ਕਲਾਸ ਘੱਟ ਲਾਈ ਸੀ ਤੇ ਘੁੰਮੇ ਫਿਰੇ ਜ਼ਿਆਦਾ।
ਮੈਨੂੰ ਦੱਸਿਆ ਉਹਨਾਂ ਨੇ, ਹਾਂ, ਕਹਿੰਦੇ ਵੀ ਉੱਥੇ ਸਾਡਾ ਪਿਆਰ ਪੈ ਗਿਆ। ਨਹੀਂ, ਵਧੀਆ ਗੱਲ ਆ।
ਹਾਂਜੀ।
ਜਦੋਂ ਇਹ ਗੱਲਾਂ ਅਸੀਂ ਕਰ ਰਹੇ ਹਾਂ ਰੀਫਾਈਨੈਂਸ ਦੀਆਂ, ਰੀਸਟਰਕਚਰ ਦੀਆਂ, ਬਹੁਤ ਸਾਰੇ ਲੋਕ ਪਹਿਲੀ ਨਜ਼ਰੇ ਇਸ ਨੂੰ ਲੈ ਕੇ ਵੀ ਡਰ ਜਾਂਦੇ ਆ। ਤੁਸੀਂ ਸਰਲ ਭਾਸ਼ਾ ਦੇ ਵਿੱਚ ਇਹਨਾਂ ਦੀ ਵਿਆਖਿਆ ਤਾਂ ਕਰ ਰਹੇ ਹੋ, ਸਾਨੂੰ ਇਹ ਦੱਸੋ ਵੀ ਇਹਦੇ ਵਿੱਚ ਕੋਈ ਓਬਲੀਗੇਸ਼ਨਸ ਤਾਂ ਨਹੀਂ ਹੁੰਦੀਆਂ ਕਲਾਇੰਟ ਦੀਆਂ, ਜਿਨ੍ਹਾਂ ਨੂੰ ਲੈ ਕੇ ਲੋਕ ਕਈ ਵਾਰੀ ਡਰੇ ਰਹਿੰਦੇ ਕਿ ਯਾਰ ਬੈਂਕ ਵਾਲਿਆਂ ਨੂੰ ਜੇ ਅਸੀਂ ਕਿਹਾ ਆਹ ਕਰ ਦਿਓ, ਉਹ ਕਰ ਦਿਓ, ਉਹਨੇ ਕਹਿਣਾ ਨਹੀਂ ਨਹੀਂ ਬੰਦੇ ਬਣੋ, ਤੁਹਾਡੇ ਤੇ ਇੰਨੀ ਫੀਸ ਲੱਗ ਜਾਣੀ ਆ, ਤੇ ਨਾ ਹੀ ਬੈਂਕ ਵਾਲੇ ਛੇਤੀ ਕਿਤੇ ਦੱਸਦੇ ਹੀ ਆ।
ਨਹੀਂ,
ਉਹ ਤਾਂ ਜਿਹੜਾ ਤੁਹਾਡੇ ਵਰਗਾ ਕੋਈ ਸੱਜਣ ਹੁੰਦਾ ਜਿਹੜਾ ਇਸ ਮਾਮਲੇ ਦੇ ਵਿੱਚ ਪੂਰੀ ਮੁਹਾਰਤ ਰੱਖਦਾ, ਉਹ ਫਿਰ ਦੱਸਦਾ ਵੀ ਨਹੀਂ ਨਹੀਂ ਯਾਰ, ਇਨ ਦਾ ਲੌਂਗ ਰਨ ਆਪਾਂ ਨੂੰ ਇੰਨੇ ਪੈਸੇ ਬਚਣੇ ਆ। So how you look at the things at bigger canvas?
ਬਿਲਕੁਲ ਜੀ। ਜਦੋਂ ਅਸੀਂ ਅਸੈਸਮੈਂਟ ਕਰੀਦੀ ਹੈ ਤਾਂ ਸਭ ਤੋਂ ਪਹਿਲਾਂ ਅਸੈਸਮੈਂਟ ਇਹੀ ਕਰੀਦੀ ਹੈ ਕਿ ਖਰਚੇ ਕਿਹੜੇ ਨੇ, ਖਰਚੇ ਕਿਹੜੇ ਨੇ, ਉਹਨਾਂ ਦੀਆਂ ਓਬਲੀਗੇਸ਼ਨਸ ਕਿਹੜੀਆਂ ਕਿਹੜੀਆਂ ਨੇ।
Hmm
ਹੋ ਸਕਦਾ ਬੈਂਕ ਦੀ ਬ੍ਰੇਕੇਜ ਕਾਸਟ ਹੋਵੇ, ਹੋ ਸਕਦਾ ਹੈ ਕਿ ਉਹ ਜਿਹੜੇ ਪ੍ਰੀਵੀਅਸ ਬ੍ਰੋਕਰ ਦੇ ਨਾਲ ਗੱਲ ਕੰਮ ਕੀਤਾ ਹੈਗਾ ਉਹਦੀ ਫੀਸ ਹੋਵੇ, ਹੋ ਸਕਦਾ ਲੀਗਲ ਕਾਸਟ ਐਡ ਹੋਵੇ, ਹੋ ਸਕਦਾ ਤੁਹਾਡੀ ਰਜਿਸਟਰਡ ਵੈਲਿਊਏਸ਼ਨ ਦੁਬਾਰਾ ਕਰਵਾਉਣੀ ਪਵੇ, ਉਹਦੀ ਕਾਸਟ ਹੋਵੇ। ਇਹ ਸਾਰੀਆਂ ਕਾਸਟ ਜਿਹੜੀਆਂ ਹੈਗੀਆਂ ਇਹਨਾਂ ਨੂੰ ਚੈੱਕ ਕਰੀਦਾ।
okay
ਇਹਨਾਂ ਨੂੰ ਚੈੱਕ ਕਰਕੇ ਫਿਰ ਉਸ ਤੋਂ ਬਾਅਦ ਉਹ ਕਿੰਨਾ ਇਸ ਟਾਈਮ ਇੰਟਰਸਟ ਰੇਟ ਪੇ ਕਰ ਰਹੇ ਨੇ, ਜਦੋਂ ਉਹ ਰੀਫਾਈਨਾਂਸ ਕਰਨਗੇ ਜਾਂ ਰੀਸਟਰਕਚਰ ਕਰਨਗੇ ਉਹ ਕਿੰਨੇ ਇੰਟਰਸਟ ਰੇਟ ਦੇ ਉੱਤੇ ਆ ਜਾਣਗੇ, ਕਿੰਨੀ ਟਰਮ ਉਹਨਾਂ ਦੀ ਬਚੀ ਹੋਈ ਹੈ, ਉਸ ਟਰਮ ਦੇ ਵਿੱਚ ਕਿੰਨਾ ਉਹ ਇੰਟਰਸਟ ਸੇਵ ਕਰਨਗੇ।
ਜੀ ਹਮ
ਇਹ ਸਾਰੀ ਕੈਲਕੂਲੇਸ਼ਨਸ ਕਰਨ ਤੋਂ ਬਾਅਦ ਜੇ ਸਾਨੂੰ ਲੱਗਦਾ ਕਿ yes, you are saving that money, ਜਾਂ ਉਹਦੇ ਕੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਤੁਹਾਨੂੰ ਮੈਂ ਐਕਸਪੈਂਸਿਸ ਦੱਸੇ ਉਹਨਾਂ ਦੇ ਵਿੱਚੋਂ ਜੇ ਅਸੀਂ ਕੁਝ ਐਕਸਪੈਂਸਿਸ ਬਾਈਪਾਸ ਕਰ ਸਕਦੇ ਹਾਂ, ਉਹਨਾਂ ਨੂੰ ਬਚਾ ਸਕਦੇ ਹਾਂ, ਤਾਂ ਉਹ ਕਿਹੜੇ ਕਿਹੜੇ ਰਸਤੇ ਨੇ, ਉਹ ਸਾਰੀ ਦੀ ਸਾਰੀ ਅਸੈਸਮੈਂਟ ਕਰਨ ਤੋਂ ਬਾਅਦ ਹੀ ਜੇ ਰੀਫਾਈਨਾਂਸ ਕਰਨ ਦਾ ਹੈ ਤਾਂ ਹੀ ਕਰੀਦਾ ਜੀ, otherwise.
ਯੈਸ ਹੁਣ ਜਦੋਂ O C R ਦੀ ਦਰ ਤਿੰਨ ਪੁਆਇੰਟ ਦੋ ਪੰਜ ਪਰਸੈਂਟ ਤੇ ਟਿਕੀ ਹੋਈ ਆ ਹਾਲ ਦੀ ਘੜੀ, ਇਹਨਾਂ ਹਾਲਾਤਾਂ ਦੇ ਵਿੱਚ ਕੁਝ ਅਜਿਹਾ ਸਨੇਰੀ ਸਿਨੈਰੀਓ ਤੁਸੀਂ ਡਿਸਕਸ ਕਰ ਸਕਦੇ ਹੋ ਜੇ ਤੁਸੀਂ ਲੋਕਾਂ ਦੇ ਪੈਸੇ ਬਚਾਏ ਹੋਣ, ਜੇ ਮੰਨ ਕੇ ਚੱਲੀਏ ਤੇ ਕਿੰਨੇ ਕੁ ਪੈਸੇ ਉਸ ਸਿਨੈਰੀਓ ਦੇ ਵਿੱਚ ਬਚੇ ਜਿਹਦੇ ਨਾਲ ਉਹਨਾਂ ਨੂੰ ਲੱਗਿਆ ਵੀ ਨਹੀਂ ਯਾਰ Jatinder Singh ਸੱਚੀ ਜਿੰਦਾਬਾਦ ਆ?
ਬਹੁਤ ਸਿਨੈਰੀਓਜ਼ ਨੇ ਸਰ, ਬਹੁਤ ਸਿਨੈਰੀਓਜ਼ ਨੇ ਜਿਹਦੇ ਵਿੱਚ ਕੀ ਕਸਟਮਰ ਜਿਹੜੇ ਸੀਗੇ ਉਹ ਦਸੰਬਰ ਤੱਕ ਜਾਂ ਨੈਕਸਟ ਈਅਰ ਜੂਨ ਜੁਲਾਈ ਤੱਕ ਬੱਝੇ ਬੈਠੇ ਸੀਗੇ, ਜਿਹੜੇ ਕਿ ਛੇ ਜਿਹੜਾ ਸਭ ਤੋਂ ਐਕਸਪੈਂਸਿਵ ਮੈਨੂੰ ਆਇਆ ਉਹ ਜੇ ਮੇਨ ਸਟ੍ਰੀਮ ਦੀ ਗੱਲ ਕਰਾਂ ਤਾਂ ਸੱਤ ਪੁਆਇੰਟ ਇੱਕ ਪੰਜ ਪਰਸੈਂਟ ਦਾ ਆਇਆ।
ਹੂੰ ਬੱਝੇ ਬੈਠੇ ਸੀ ਜਿਹੜੇ। ਯੈਸ, ਉਹ ਤੇਰੀ,
ਤੇ ਜੇ ਮੈਂ ਪ੍ਰਾਈਵੇਟ ਬੈਂਕ ਦੀ ਗੱਲ ਕਰਾਂ, ਮੈਂ ਇੱਕ recently I was so happy with that ਕਿ ਉਸ ਪਾਰਟਿਕੂਲਰ ਇੱਕ ਫੈਮਿਲੀ ਸੀਗੀ ਜਿਹਦਾ ਜਿਹੜੇ ਕਿ ਪ੍ਰਾਈਵੇਟ ਬੈਂਕ ਦੇ ਨਾਲ ਅੱਠ ਪੁਆਇੰਟ ਨੌਂ ਪਰਸੈਂਟ ਤੇ ਬੈਠੇ ਸੀਗੇ, ਤਾਂ ਉਹਨਾਂ ਨੂੰ ਚਾਰ ਪੁਆਇੰਟ ਅੱਠ ਨੌਂ ਤੇ ਲੈ ਕੇ ਆਂਦਾ।
ਆਬਵੀਅਸਲੀ।
ਤਾਂ ਜਦੋਂ ਅੱਠ ਪੁਆਇੰਟ ਨੌਂ ਪਰਸੈਂਟ ਤੋਂ ਚਾਰ ਪੁਆਇੰਟ ਅੱਠ ਨੌਂ ਤੇ ਪਰਸੈਂਟ ਤੇ ਤੁਸੀਂ ਲੈ ਕੇ ਆਓਗੇ, ਉਹਨਾਂ ਦਾ ਇੱਕ ਮਹੀਨੇ ਦਾ ਘਰ ਵੀ ਥੋੜਾ ਮਹਿੰਗਾ ਸੀਗਾ, ਇੱਕ ਮਹੀਨੇ ਦਾ ਬਾਈ ਸੌ ਡਾਲਰ ਸਰ ਸੇਵ ਕੀਤਾ।
ਹੂੰ ਓ ਹੋ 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 ਕਹਿਣ ਦਾ ਭਾਵ ਚਾਰ ਮਹੀਨਿਆਂ 'ਚ ਇੰਡੀਆ ਦਾ ਟ੍ਰਿਪ ਨਿਕਲ ਗਿਆ।
ਬਿਲਕੁਲ ਬਿਲਕੁਲ।
ਜਦੋਂ ਜਤਿੰਦਰ ਹੁਣੀ ਇੰਡੀਆ ਜਾਂਦੇ ਦਸ ਹਜ਼ਾਰ ਡਾਲਰ ਫੂਕ ਕੇ ਆਉਂਦੇ ਆ।
ਇੰਡੀਆ ਦੀ ਤੁਸੀਂ ਗੱਲ ਕੀਤੀ, ਮੈਂ ਇੱਕ ਇਹ ਵੀ ਕਹਿੰਦਾ ਹੁੰਦਾ ਆਪਣੇ ਕਸਟਮਰਸ ਨੂੰ ਵੀ ਜਦੋਂ ਤੁਸੀਂ ਰੀਫਾਈਨਾਂਸ ਕਰਦੇ ਹੁੰਦੇ ਹੋ, ਜੇ ਤੁਹਾਡੇ ਜਿਹੜੇ ਐਕਸਟਰਾ ਐਕਸਪੈਂਸਿਸ ਨੇ ਉਹ ਨਹੀਂ ਹੈ ਔਰ ਤੁਸੀਂ ਇੰਟਰਸਟ ਸੇਵ ਕਰ ਰਹੇ ਹੋ, ਤਾਂ ਬੈਂਕ ਕੈਸ਼ਬੈਕ ਦਿੰਦਾ ਹੈ।
ਹਾਂ, ਦਿਮਾਗ 'ਚ ਲੈ ਕੇ ਚੱਲੋ।
ਉਹ ਜਦੋਂ ਕੈਸ਼ਬੈਕ ਦਿੰਦਾ ਹੈਗਾ, ਹੁਣੇ ਮੇਰਾ ਇੱਕ ਰੀਸੈਂਟ ਕੇਸ ਚੱਲਦਾ ਪਿਆ, ਉਹਦੇ ਵਿੱਚ ਨੌਂ ਹਜ਼ਾਰ ਡਾਲਰ ਉਹਨਾਂ ਨੂੰ ਮਿਲਿਆ ਵਾਪਸ, ਤੇ ਨੌਂ ਹਜ਼ਾਰ ਡਾਲਰ ਦੇ ਵਿੱਚੋਂ ਬੰਦੇ ਦਾ ਸਿੱਧਾ ਸਟ੍ਰੇਟ ਵੇ ਗਿਆ ਸੀ, ਭਾਜੀ ਮੈਨੂੰ ਤਿੰਨ ਸਾਲ ਹੋ ਗਏ ਇੰਡੀਆ ਨਹੀਂ ਗਿਆ, ਮੈਂ ਹੁਣ ਜਾ ਕੇ ਆਵਾਂਗਾ।
ਵਾਹ, ਕੀ ਬਾਤ ਆ।
ਉਹ ਨੌਂ ਹਜ਼ਾਰ ਦੇ ਨਾਲ ਇਸ ਦਸੰਬਰ ਜਨਵਰੀ ਦੀ ਛੁੱਟੀਆਂ ਦੇ ਵਿੱਚ ਮੈਂ ਇੰਡੀਆ ਜਾ ਕੇ ਆਵਾਂਗਾ, ਮੇਰੀ ਪੂਰੀ ਫੈਮਿਲੀ ਦੀ ਟਿਕਟ ਆਏਗੀ।
ਸੋ ਪੈਸਾ ਤੁਸੀਂ ਬੈਂਕਾਂ ਤੋਂ ਲੈ ਲੈਣਾ, ਸਾਡੇ ਤੋਂ ਤਾਂ ਦੁਆਵਾਂ ਲੈ ਲੈਣੇ ਤੁਸੀਂ।
ਇਹ ਵੱਡੀ ਗੱਲ ਆ, ਛੋਟੀ ਨਹੀਂ ਹੈ ਇਹ, ਅਸਲ ਕਮਾਈ ਹੈ ਇਹ।
ਕੋਸ਼ਿਸ਼ ਕਰੀਦੀ ਹੈ ਜੀ, ਕੋਸ਼ਿਸ਼ ਕਰੀਦੀ ਹੈ ਜੀ ਕਿਸੇ ਦਾ ਕੋਈ ਕੋਈ ਗਲਤ ਕਿਸੇ ਨੂੰ ਨਹੀਂ ਦਿੱਤੀ ਜਾਵੇ ਸਲਾਹ ਤੇ ਟਰਾਂਸਪੇਰੈਂਟ ਰੱਖੇ ਆਪਣੇ ਆਪ ਨੂੰ ਵੀ, ਜਿੱਥੇ ਅਗਲੇ ਦੇ ਪੈਸੇ ਲੱਗਦੇ ਪਏ ਉਹਨੂੰ ਪਹਿਲਾਂ ਦੱਸੀ ਵੀ ਕੀ ਹੋ ਸਕਦਾ।
ਹਾਂ, ਕਿੰਨਾ ਕੁ ਜਲਦੀ ਜਲਦੀ ਕੰਮ ਨਿਬੇੜ ਦਿੰਦੇ ਤੁਸੀਂ? ਜਿੱਦਾਂ ਕਈ ਵਾਰੀ ਬੰਦੇ ਕਾਹਲੇ ਪੈਂਦੇ ਨਾ, ਭਾਜੀ ਯਾਰ ਤੁਸੀਂ ਫੋਨ ਹੀ ਨਹੀਂ ਚੱਕਿਆ, ਭਾਜੀ ਮੈਨੂੰ ਚਾਰ ਦਿਨ ਹੋ ਗਏ ਉਡੀਕਦਿਆਂ ਨੂੰ, ਇਦਾਂ ਦਾ ਖਲਾਰਾ ਤਾਂ ਨਹੀਂ ਪੈਂਦਾ ਕਿਤੇ?
ਨਹੀਂ, ਚਾਰ ਦਿਨ ਵਾਲਾ ਕੋਈ ਸੀਨ ਨਹੀਂ। ਵੱਧ ਤੋਂ ਵੱਧ ਚੌਵੀ ਆਵਰਸ ਕੋਸ਼ਿਸ਼ ਕਰੀਦੀ ਹੈ ਜੀ ਕਿ ਚੌਵੀ ਆਵਰਸ ਦੇ ਵਿੱਚ ਕਦੀ ਵੀ ਕੋਈ ਮਿਸਡ ਕਾਲ ਨਾ, ਜੇ ਹੁੰਦੀ ਤਾਂ ਹੈ, ਦੇਖੋ ਮਿਸਡ ਕਾਲ ਤਾਂ ਹੋਏਗੀ ਹੋਏਗੀ, ਬਟ ਫੋਲੋ ਅਪਸ ਕਰੀਦੇ।
ਹਾਂ, ਆਫ ਕੋਰਸ, ਪਰ ਫਾਲੋ ਅਪ ਜ਼ਰੂਰ ਕਰਦੇ ਆ।
ਚੌਵੀ ਆਵਰਸ ਦਾ ਟਾਈਮ ਰੱਖਿਆ ਹੋਇਆ ਆਪਣੇ ਆਪ ਨੂੰ ਦਿੱਤਾ ਹੋਇਆ ਵੀ ਵਿਦਇਨ ਚੌਵੀ ਆਵਰਸ ਭਾਵੇਂ ਇੱਕ ਈਮੇਲ ਚਲੇ ਜਾਵੇ, ਭਾਵੇਂ ਫੋਨ ਕਾਲ ਦੁਬਾਰਾ ਰਿਟਰਨ ਹੋ ਜੇ, ਤੇ ਵਿਦਇਨ ਚੌਵੀ ਆਵਰਸ ਕਿਸੇ ਨੂੰ ਵੀ ਕੰਟੈਕਟ ਕੀਤਾ ਜਾ ਸਕਦਾ।
ਹੂੰ ਹੂੰ
ਮੈਂ ਆਪਣੀ ਟੀਮ ਵੀ ਇਨਕਰੀਜ਼ ਕਰ ਰਹੇ ਹਾਂ। ਅਸੀਂ ਹੁਣੇ ਇੱਕ ਨਵਾਂ ਆਫਿਸ ਐਡਮਿਨ ਸਟਾਰਟ ਕੀਤਾ ਤੇ she is in the training at the moment, ਤੇ Most probably next month ਤੋਂ ਫੁੱਲ ਔਨ ਉਹ ਸਟਾਰਟ ਹੋ ਜਾਏਗੀ ਉਹ, ਤੇ ਫਿਰ ਉਹਦੇ ਨਾਲ ਸਾਨੂੰ ਥੋੜੀ ਜਿਹੀ ਹੋਰ ਹੈਲਪ ਹੋਏਗੀ।
ਵੈਰੀ ਗੁੱਡ, very good. ਇਹ ਵੀ ਗੱਲ ਸੱਚੀ ਆ ਵੀ ਪੰਦਰਾਂ ਦੇ ਕਰੀਬ ਤੁਹਾਡੇ ਕੋਲ ਲੈਂਡਰਸ ਹੈਗੇ ਆ, ਸੋ ਤੁਹਾਡੇ ਕੋਲ ਵੈਰਾਈਟੀ ਬਹੁਤ ਆ, ਕੋਈ ਵੱਡਾ ਰੌਲਾ ਨਹੀਂ ਹੈਗਾ ਵੀ ਕੋਈ ਇੱਕ ਬੰਦਿਸ਼ ਹੀ ਆ ਵੀ ਨਹੀਂ ਯਾਰ ਇਹਨਾਂ ਨੇ ਨਹੀਂ ਦਿੱਤਾ ਤਾਂ ਹੁਣ ਆਪਣੇ ਕੋਲ ਆਪਸ਼ਨ ਕੋਈ ਨਹੀਂ ਹੈਗੀ।
ਜੀ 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 ਜੀ
ਜਿਵੇਂ ਤੁਸੀਂ ਪਹਿਲਾਂ ਗੱਲਬਾਤ ਵੀ ਜ਼ਿਕਰ ਕੀਤਾ ਕਿ ਪ੍ਰਾਈਵੇਟ ਲੈਂਡਰਸ ਵੀ ਹੈਗੇ, ਠੀਕ ਆ, ਚਲੋ ਇੰਟਰਸਟ ਰੇਟ ਥੋੜ੍ਹਾ ਜਿਹਾ ਵੱਧ ਦੇਣਾ ਪੈਂਦਾ, ਲੇਕਿਨ ਐਟਲੀਸਟ ਤੁਹਾਡੇ ਕੋਲ ਅਵੇਲੇਬਿਲਿਟੀ ਹੈ।
ਜੀ ਬਿਲਕੁਲ ਹੈ। ਦੇਖੋ, ਡਿਪੈਂਡ ਕਰਦਾ ਹੁਣ ਕੇਸ ਟੂ ਕੇਸ।
ਹਾਂਜੀ,
ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈ, ਨੱਬੇ ਪਚਾਨਵੇਂ ਪਰਸੈਂਟ ਕੋਸ਼ਿਸ਼ ਇਹ ਰੱਖੀ ਦੀ ਹੈ ਕਿ ਉਹਨੂੰ ਮੇਨ ਸਟ੍ਰੀਮ ਬੈਂਕ ਦੇ ਉੱਤੇ ਹੀ ਰੱਖਿਆ ਜਾਵੇ। ਪ੍ਰਾਈਵੇਟ ਬੈਂਕ ਮੈਂ ਬਹੁਤ, ਦੇਖੋ ਅਵੇਲੇਬਿਲਿਟੀ ਸਾਰੀ ਹੈ, ਬਟ ਪਹਿਲਾਂ ਦੱਸ ਦਈਦਾ ਕਿ ਇੰਨਾ ਇੰਟਰਸਟ ਰੇਟ ਪਏਗਾ। ਉਹ ਵੀ ਜੇ ਉਹਨਾਂ ਦੀ ਇਨਕਮ ਸਪੋਰਟ ਕਰ ਰਹੀ ਹੈ ਤਾਂ ਹੀ ਪ੍ਰਾਈਵੇਟ ਬੈਂਕ 'ਚ ਲੈ ਕੇ ਜਾਈਦਾ। ਯੂਜੂਅਲੀ ਮੈਂ ਕੋਸ਼ਿਸ਼ ਕਰਦਾ ਹੁੰਦਾ ਜੀ, it's not about us, ਪੈਸੇ ਕਮਾਉਣ ਦੀ ਗੱਲ ਨਹੀਂ ਹੈ ਜੀ, ਬਟ ਉਹਨਾਂ ਨੇ ਜਿਹੜਾ ਇੰਟਰਸਟ ਪੇ ਕਰਨਾ। ਪਿਛਲੇ ਤੁਸੀਂ you won't believe ਕਿ ਮੈਂ ਜਦੋਂ ਇੰਟਰਸਟ ਰੇਟ ਹਾਈ ਸੀਗੇ, ਦੋ ਤੋਂ ਤਿੰਨ ਸਾਲ ਮੈਨੂੰ ਲੱਗਦਾ ਹੈਗਾ ਮੈਂ ਇੱਕ ਵੀ ਪ੍ਰਾਈਵੇਟ ਬੈਂਕ ਦੇ ਵਿੱਚ ਕੇਸ ਲੈ ਕੇ ਨਹੀਂ ਗਿਆ ਜੀ, ਜਾਣਬੁੱਝ ਕੇ ਨਹੀਂ ਲੈ ਕੇ ਗਿਆ, ਉਹਨਾਂ ਨੂੰ ਮਨਾ ਕਰਤਾ।
very good, well done.
ਔਰ ਤੁਹਾਨੂੰ ਮੈਂ ਇੱਕ ਮਜ਼ੇ ਦੀ ਗੱਲ ਦੱਸਾਂ, ਮੈਨੂੰ ਦੋ ਫੋਨ ਕਾਲਸ ਆਏ ਜੀ ਜਿਨ੍ਹਾਂ ਨੂੰ ਮੈਂ ਮਨਾ ਕੀਤਾ ਵੀ ਤੁਸੀਂ ਘਰ ਨਾ ਲਓ, it's not the right time, wait ਕਰੋ, ਤੁਹਾਡੀ ਇਨਕਮ ਇੰਨੀ ਨਹੀਂ ਹੈ, ਪ੍ਰਾਈਵੇਟ ਦੇ ਵਿੱਚ ਤੁਹਾਡਾ ਲੋਨ ਹੋ ਜਾਏਗਾ, ਨਾ ਜਾਓ।
Wait ਕਰ ਲਓ। ਯੈਸ,
ਲਾਸਟ ਮੰਥ ਮੈਨੂੰ ਦੋ ਬੰਦਿਆਂ ਦੇ ਫੋਨ ਕਾਲਸ ਆਏ ਜਿਹੜੇ ਕਿ ਪ੍ਰਾਈਵੇਟ 'ਚ ਬੈਠੇ ਨੇ ਔਰ ਹੁਣ ਉਹਨਾਂ ਦੀ ਸਿਚੁਏਸ਼ਨ ਇਹੋ ਜਿਹੀ ਹੈ ਕਿ ਉਹਨਾਂ ਵਿੱਚੋਂ ਦੀ ਨਿਕਲਣਾ ਉਹਨਾਂ ਨੂੰ ਥੋੜਾ ਜਿਹਾ ਮੁਸ਼ਕਿਲ ਹੈ, but I'm working with them ਕਿ ਉਹਨਾਂ ਨੂੰ ਪ੍ਰਾਈਵੇਟ ਚੋਂ ਕੱਢ ਕੇ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਇਆ ਜਾ ਸਕੇ।
ਮੁਸ਼ਕਿਲ ਆ। Very well done.
ਤਾਂ it is not about ਕਿ ਹਮੇਸ਼ਾ, ਬਟ ਹੁਣ ਹਾਂ, ਹਰ ਇੱਕ ਦਾ ਆਪਣਾ ਆਪਣਾ ਹੁੰਦਾ ਜੀ, ਕਿਸੇ ਦੀ ਸੋਚ ਹਰ ਇੱਕ ਦੀ ਆਪਣੀ ਆਪਣੀ, ਤੁਸੀਂ ਰੋਕ ਨਹੀਂ ਸਕਦੇ, ਬਟ ਅਸੀਂ ਕੋਸ਼ਿਸ਼ ਇਹ ਕਰੀਦੀ ਹੈ ਕਿ ਸਲਾਹ ਜਿਹੜੀ ਹੈ ਪ੍ਰੋਪਰ ਟਰਾਂਸਪੇਰੈਂਟ ਦਿੱਤੀ ਜਾਵੇ।
ਹੂੰ ਬਿਲਕੁਲ ਸਹੀ, Very nice. ਤੇ ਬਹੁਤ ਚੰਗਾ ਲੱਗਦਾ ਜਦੋਂ ਹੋਰ ਵੀ ਕਾਫੀ ਮਿੱਤਰ ਪਿਆਰੇ ਜੁੜੇ ਹੋਏ ਨੇ, ਸਿਮਰ ਢਿੱਲੋਂ ਹੁਣੀ, ਗੁਰੀ ਮਾਨ, ਜੈ ਸਿੰਘ, ਹਰਿੰਦਰ ਸਿੰਘ ਮਾਨ, ਅਮਨ ਕੌਰ, ਅ, ਜਸਵਿੰਦਰ ਸਹਿਜਲ, ਜਸਕੀਰਤ ਸਿੰਘ ਤੇ ਵੀਰ ਪੰਮੀ ਬਾਈ ਹੁਣੀ ਤੁਹਾਡੀ ਇਸ ਗੱਲਬਾਤ ਨੂੰ ਬਹੁਤ ਪਸੰਦ ਕਰ ਰਹੇ ਆ।
Thank
ਥੋੜੇ ਸਮੇਂ ਦੇ ਵਿੱਚ ਹੀ ਲੋਨਸ ਐਂਡ ਮੋਰਗੇਜ ਨੇ ਜਿਸ ਟਰਾਂਸਪੇਰੈਂਸੀ ਦੇ ਨਾਲ, ਜਿਸ ਪ੍ਰੋਫੈਸ਼ਨਲਿਜ਼ਮ ਦੇ ਨਾਲ ਆਪਣਾ ਥਾਂ ਜਿਹੜਾ ਸਾਡੀ ਇੱਥੋਂ ਦੇ ਸਮਾਜ ਦੇ ਵਿੱਚ ਬਣਾ ਲਿਆ, ਮੈਨੂੰ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਦੇਸ਼ ਦੇ ਕਿਸੇ ਵੀ ਹਿੱਸੇ ਚੋਂ ਤੁਸੀਂ ਇਹਨਾਂ ਦੇ ਕੀਤੇ ਕੰਮਾਂ ਦੇ ਉੱਤੇ, ਇਹਨਾਂ ਦੀਆਂ ਸਰਵਿਸਿਜ਼ ਦੇ ਉੱਤੇ, ਇਹਨਾਂ ਦੀ ਅਵੇਲੇਬਿਲਿਟੀ ਦੇ ਉੱਤੇ ਤੇ ਅੱਗੇ ਕੋਈ ਮਸ਼ਵਰਾ ਵੀ ਕਰਨਾ ਹੋਵੇ ਤਾਂ ਉਹਦੇ ਕੋਈ ਵੀ ਪੈਸੇ ਨਹੀਂ ਚਾਰਜ ਕਰਦੇ। ਸੋ ਤੁਸੀਂ ਕੋਸ਼ਿਸ਼ ਕਰਨੀ, ਜੇ ਤੁਸੀਂ ਫੋਨ ਕਰਨ ਦੇ ਵਿੱਚ ਥੋੜਾ ਜਿਹਾ ਵੀ ਹੈਜ਼ੀਟੈਂਟ ਹੋ ਤੇ zero double two five five zero triple zero five ਦੇ ਉੱਤੇ ਤੁਸੀਂ ਇਹਨਾਂ ਨੂੰ ਮੈਸੇਜ ਛੱਡ ਦੇਣਾ, ਇਹ ਆਪੇ ਫੋਲੋ ਅਪ ਕਰਨਗੇ। Number twelve F Puhinui Road, Manukau City ਦੇ ਵਿੱਚ, ਪਾਪਟੋਏ ਤੇ ਮੈਨਕੋ ਦੇ ਵਿਚਾਲੇ ਇਲਾਕਾ ਪੈਂਦਾ, ਇੰਡੋ ਸਪਾਈਸ ਵਰਲਡ ਦੇ ਨਾਲ। ਤੁਸੀਂ ਪਰਸਨਲੀ ਇਹਨਾਂ ਨੂੰ ਮਿਲਣਾ ਚਾਹੋ ਤੇ ਉਹ ਵੀ ਜ਼ਰੂਰ ਤੁਸੀਂ ਆ ਕੇ ਮਿਲਣਾ। ਵੈਬਸਾਈਟ ਹੈ ਜੀ w w w dot loans and mortgages dot co dot n z। Tejdeep Singh ਹੁਣੀ ਕਹਿੰਦੇ ਵੀ ਦਸ ਬਟਾ ਦਸ ਨੰਬਰ ਦਿੰਦੇ Jatinder Singh ਉਹਨਾਂ ਨੂੰ। Excellent service, always following following up with the customers to ensure top notch experience। ਦੇਖੋ, ਜਿਹਨਾਂ ਬੰਦੇ ਨੂੰ ਅੰਗਰੇਜ਼ੀ ਆਉਂਦੀ ਆ, ਉਹ ਤਾਂ ਚਰੀਆਂ ਵਾਂਗੂ ਵੜਦੇ ਅੰਗਰੇਜ਼ੀ। ਸੋ ਮੈਂ ਵੀ ਤੇਜਦੀਪ ਤੋਂ ਟਿਊਸ਼ਨ ਲੈਣਾ ਥੋੜੀ ਜੀ।
ਹਾਂਜੀ ਹਾਂਜੀ ਹਾਂਜੀ
Thank you Tejdeep. ਗੱਲ ਇਦਾਂ ਹੁੰਦੀ ਆ ਵੀ ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ। ਜੇ ਅੱਜ ਅਸੀਂ Jatinder Singh ਨੂੰ ਉਸ ਦੌਰ ਦੇ ਵਿੱਚ ਵੀ ਦੇਖਿਆ ਜਿੱਥੇ ਬੱਚੇ ਛੋਟੇ ਸੀ, ਉਹ ਦੋ ਦੋ ਜੌਬਾਂ, ਇੱਕ ਜੌਬ ਤੋਂ ਦੌੜ ਕੇ ਦੂਜੀ ਜੌਬ ਤੇ ਪਹੁੰਚਦੇ, ਮੰਮੀ ਡੈਡੀ ਦੀ ਸੇਵਾ ਕਰਦੇ, ਛੋਟੇ ਬੱਚਿਆਂ ਦੀ ਲੁੱਕ ਆਫਟਰ ਕਰਦੇ।
ਜੀ ਜੀ ਬਹੁਤ ਜੀ।
ਔਰ ਇਹ ਸਫ਼ਰ ਜਿਹੜਾ ਸਾਡੇ ਸਾਰੇ ਹੀ ਭਾਈਚਾਰੇ ਨੇ ਆਪੋ ਆਪਣੀ ਜੰਗ ਲੜ ਕੇ ਤੈਅ ਕੀਤਾ ਔਰ ਹਰ ਬੰਦਾ ਆਪਣੇ ਅੰਦਰ ਚੱਲਦੀ ਜੰਗ ਦਾ ਨਾਮਾ ਨਿਗਾਰ ਹੁੰਦਾ।
ਹੂੰ
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਵਿੱਚੋਂ ਹੀ ਕੋਈ ਬੰਦਾ ਜਿਹੜਾ ਉਹ ਤਰੱਕੀ ਕਰਕੇ Jatinder Singh ਬਣਦਾ ਜਾਂ ਗਗਨਦੀਪ ਬਣਦਾ, ਔਰ ਪ੍ਰਮਾਤਮਾ ਕਰੇ ਇਹ ਇਤਫਾਕ, ਇਹ ਪਿਆਰ, ਇਹ ਸਤਿਕਾਰ ਜਿਹੜਾ ਇਹਨਾਂ ਕਾਰੋਬਾਰਾਂ ਦੇ ਵਿੱਚ ਵੀ ਨਜ਼ਰ ਆਉਂਦਾ ਰਹੇ। ਸੋ ਲੋਨਸ ਐਂਡ ਮੋਰਗੇਜਸ the team ਵੱਲੋਂ Jatinder Singh ਹੁਣੀ ਹਾਜ਼ਰ ਹੋਏ। ਜਤਿੰਦਰ ਜੀ, ਆਖਰ ਦੇ ਵਿੱਚ ਕੋਈ ਅਜਿਹੀ ਗੱਲ ਜਿਹੜੀ ਮੈਂ ਤੁਹਾਡੇ ਤੋਂ ਪੁੱਛੀ ਨਾ ਹੋਵੇ, ਲੇਕਿਨ ਤੁਹਾਨੂੰ ਲੱਗਦਾ ਹੋਵੇ ਕਿ ਅਜੋਕੇ ਦਿਨਾਂ ਦੇ ਵਿੱਚ ਉਹ ਗੱਲ ਕਹਿਣੀ ਬਣਦੀ ਆ, ਕਿਉਂਕਿ ਹੁਣ ਵਿਆਜ ਦੀਆਂ ਦਰਾਂ ਬਹੁਤ ਘਟ ਗਈਆਂ?
ਜੀ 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 ਮੈਂ ਇਹ ਕਹਾਂਗਾ ਕਿ ਜਿੰਨੇ ਵੀ ਮੇਰੇ ਅਹ, ਭਰਾ ਭੈਣ ਜਿਨ੍ਹਾਂ ਨੇ ਘਰ ਲਿੱਤੇ ਹੋਏ ਨੇ ਆਲਰੇਡੀ, ਉਹ ਇੱਕ ਵਾਰੀ ਚਾਹੇ ਸਾਨੂੰ ਜਾਂ ਆਪਣੇ ਜਿਹਦੇ ਨਾਲ ਵੀ ਉਹ ਕੰਮ ਕਰ ਰਹੇ ਨੇ, ਉਹਨਾਂ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰਨ ਤਾਂ ਕਿ ਆਪਣੇ ਜਿਹੜਾ ਮੌਰਗੇਜ ਹੈ ਉਹਨੂੰ ਰਿਵਿਊ ਕਰਨ।
ਹਾਂਜੀ, ਯੈਸ
There is possibility ਕਿ ਹੋ ਸਕਦਾ ਹੈਗਾ ਕਿ ਤੁਸੀਂ ਹਾਈ ਇੰਟਰਸਟ ਤੇ ਬੈਠੇ ਹੋ ਤੇ ਤੁਸੀਂ ਕਾਫੀ ਜ਼ਿਆਦਾ ਅਮਾਉਂਟ ਜਿਹੜੀ ਹੈ ਉਹ ਫਾਲਤੂ ਦੇ ਦੇ ਰਹੇ ਹੋ, ਉਸ ਦੇ ਉੱਤੇ ਤੁਹਾਨੂੰ ਬਚਾਅ ਕੀਤਾ ਜਾ ਸਕਦਾ ਹੈ।
ਜੀ, ਹਾਂ, ਯਾ ਐਗਜ਼ੈਕਟਲੀ
ਤਾਂ ਜਿ- ਜਿਹਦੇ ਕੋਲ ਵੀ ਘਰ ਨੇ, ਬਿਜ਼ਨੈਸਿਸ ਨੇ, ਉਹ ਇੱਕ ਇੱਕ ਵਾਰੀ ਆਪਣੇ ਆਪਣੇ ਐਡਵਾਈਜ਼ਰ ਨੂੰ ਜਾਂ ਸਾਨੂੰ ਜਿਹੜਾ ਹੈ ਇੱਕ ਵਾਰੀ ਕੰਟੈਕਟ ਜ਼ਰੂਰ ਕਰਨ ਤੇ ਜ਼ਰੂਰ ਕਰਕੇ ਆਪਣਾ ਇੱਕ ਵਾਰੀ ਰਿਵਿਊ ਕਰਨ ਜੀ।
ਜੀ। ਆਮ ਤੌਰ ਤੇ ਆਪਾਂ ਕਹਿ ਦਈਏ ਸਾਡੇ ਕੋਲ ਸਮਾਂ ਹੈ ਨਹੀਂ, ਪਰ ਯਾਰ ਇੱਕ ਫੋਨ ਕਾਲ ਦਾ ਸਮਾਂ ਜਿਹੜਾ ਤੁਹਾਨੂੰ ਕੱਢਣਾ ਹੀ ਪੈਣਾ।
ਜੀ।
ਫੋਨ ਮੈਂ ਤੁਹਾਡੇ ਲਈ ਇੱਥੇ ਸਾਂਝਾ ਕਰਤਾ ਸਕਰੀਨ ਦੇ ਉੱਤੇ, ਤੁਸੀਂ ਜ਼ਰੂਰ ਐਡਵਾਈਜ਼ ਲੈਣੀ। ਇਹ ਜ਼ਰੂਰੀ ਨਹੀਂ ਹੈ ਉਸ ਐਡਵਾਈਜ਼ ਨੂੰ ਤੁਸੀਂ ਮੰਨਣਾ, ਕੋਈ ਓਬਲੀਗੇਸ਼ਨ ਨਹੀਂ ਹੈ ਤੇ ਨਾ ਹੀ ਉਹਦੇ ਕੋਈ ਪੈਸੇ ਚਾਰਜ ਕੀਤੇ ਜਾਣੇ ਨੇ। ਲੋਨਸ ਐਂਡ ਮੋਰਗੇਜਸ the team ਵੱਲੋਂ Jatinder Singh ਉਹਨਾਂ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਜਤਿੰਦਰ ਵੀਰ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਜਿਸ ਹਿਸਾਬ ਨਾਲ ਗਲਾ ਸਾਫ਼ ਕਰ ਰਹੇ ਸੀ, ਮੈਨੂੰ ਲੱਗਾ ਤੁਸੀਂ ਅੱਜ ਕਿਸ਼ੋਰ ਕੁਮਾਰ ਜੀ ਦਾ ਇੱਕ ਅੱਧਾ ਗੀਤ ਜਿਹੜਾ ਉਹ ਸਾਨੂੰ ਸੁਣਾ ਕੇ ਜਾਓਗੇ।
ਹੁਣ ਇਹ ਦੇਖ ਲਓ ਵੀ ਮੇਰੇ ਸਪਨੋਂ ਕੀ ਰਾਣੀ ਕਬ ਆਏਗੀ ਸੁਣਾਉਣਾ ਕਿ
ਨਹੀਂ, ਮੈਂ ਸ਼ੋ ਨਹੀਂ, ਮੈਂ ਗਾਣਾ ਨਹੀਂ ਸੁਣਾਵਾਂਗਾ, ਬਟ ਮੈਂ ਜੀ ਅਮ, ਇੱਕ ਪਰਸਨੈਲਿਟੀ ਨੂੰ ਤੁਹਾਡੇ ਸ਼ੋਅ ਦੇ ਰਾਹੀਂ ਯਾਦ ਕਰਨਾ ਚਾਹਾਂਗਾ।
ਓਏ ਹੋਏ।
ਅੱਜ ਸਵੇਰੇ ਜਦੋਂ ਉੱਠੇ ਤਾਂ ਖਬਰ ਮਿਲੀ ਫੌਜਾ ਸਿੰਘ ਜੀ ਦੀ, ਤੇ ਉਹਨਾਂ ਨੂੰ ਜ਼ਰੂਰ ਮੈਂ ਇੱਕ ਵਾਰੀ ਯਾਦ ਕਰਨਾ ਚਾਹਾਂਗਾ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੇ ਬਹੁਤ ਲੋਕਾਂ ਨੂੰ ਇੰਸਪਾਇਰ ਕੀਤਾ ਕਿ ਬਹੁਤ ਇੰਸਪੀਰੇਸ਼ਨਲ ਪਰਸਨੈਲਿਟੀ ਸੀਗੇ ਉਹ।
ਓਏ ਹੋਏ ਹੋਏ ਹੋਏ, ਕੀ ਬਾਤ! ਹਾਂ, ਕੀਤਾ ਜੀ, ਕੀਤਾ।
ਆਪਣੇ ਆਪ ਨੂੰ ਕਿੰਨਾ ਫਿੱਟ ਰੱਖਣਾ ਤੇ ਕਿਸ ਇਸ ਏਜ ਦੇ ਵਿੱਚ ਵੀ ਜੋ ਉਹ ਕਾਰਨਾਮੇ ਕਰਦੇ ਪਏ ਸੀ, ਉਹ ਵੀ ਮੈਰਾਥਨ ਦੌੜ ਕੇ।
ਕੋਈ ਮੈਰਾਥਨ ਦੌੜਨੀ।
ਤਾਂ ਮੈਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਅਮ, ਅੱਜ ਮਤਲਬ ਜਿਸ ਏਜ ਦੇ ਵਿੱਚ ਉਹ ਗਏ ਨੇ, ਮੈਂ ਇੱਕ ਸੌ ਚੌਦਾਂ ਸਾਲ ਦੀ ਏਜ ਦੇ ਵਿੱਚ, ਤਾਂ ਮੈਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਯਾਦ ਕਰਨਾ ਚਾਹੁੰਦਾ ਜੀ।
ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਗਏ। ਹਾਂਜੀ, ਬਹੁਤ ਬਹੁਤ ਚੰਗਾ ਲੱਗਾ ਜਿੰਨੀ ਸ਼ਿੱਦਤ ਨਾਲ ਤੁਸੀਂ ਉਹਨਾਂ ਨੂੰ ਯਾਦ ਕੀਤਾ। ਔਰ ਫੌਜਾ ਸਿੰਘ ਹੁਣੀ ਆਪਣੇ ਪਿੱਛੇ ਇੱਕ ਬਹੁਤ ਵੱਡੀ ਲੈਗੇਸੀ ਛੱਡ ਕੇ ਗਏ ਆ ਤੇ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਉਹਨਾਂ ਪੂਰਨਿਆਂ ਦੇ ਉੱਤੇ ਜ਼ਰੂਰ ਚੱਲਾਂਗੇ।
ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਾਰਟਿਕੂਲਰਲੀ ਸਟੂਡੀਓ 'ਚ ਆਉਣ ਦੇ ਲਈ, ਗੱਲਾਂ ਬਾਤਾਂ ਕਰਨ ਦੇ ਲਈ।
ਧੰਨਵਾਦ ਜੀ, ਧੰਨਵਾਦ।
Thank you very much. ਦੋਸਤੋ, ਇਹ ਸਨ ਸਾਡੇ ਨਾਲ Jatinder Singh ਜੀ।